ਦੀਦੀ ਹੁਣ ਵੀ ਇਹ ਲੈ- ਵੇਖ ਲਓ ਟੈਨਸ਼ਨ ਲੈਣੋਂ ਹੀ ਨਹੀਂ ਹਟਣ ਦੇ। ਜੇ ਮੇਰੇ ਕੋਲੋਂ ਇੱਕ ਟੈਨਸ਼ਨ ਲੱਥੀ ਆ ਨਾ, ਹੁਣ ਇਹਨਾਂ ਨੇ ਦੂਸਰੀ ਪਾਤੀ ਆ। ਇਹਨਾਂ ਨੇ ਬਸ ਇਹੀ ਇੱਕੋ ਹੀ ਗੱਲ ਫੜੀ ਆ ਵੀ ਮੇਰਾ ਟਾਈਮ ਬੜਾ ਵੇਸਟ ਹੋ ਗਿਆ, ਮੈਂ ਪਿੱਛੇ ਬੜਾ ਪੈ ਗਿਆ, ਮੈਂ ਪਿੱਛੇ ਬੜਾ ਪੈ ਗਿਆ।
ਤੇ ਮਨਜੋਤ, ਹੁਣ ਟੈਨਸ਼ਨ ਤੂੰ ਕਿਉਂ ਲੈਣ ਡਿਆ?
ਟੈਨਸ਼ਨ ਭਾਬੀ ਜੀ ਹੋ ਹੀ ਜਾਂਦੀ ਹੈ ਕੰਮ ਦੀ।
ਚਲੋ ਟੈਨਸ਼ਨ ਤੇ ਹੈਗੀ ਆ, ਪਰ ਜੇ ਤੈਨੂੰ ਹੁਣ ਸਭ ਕੁਝ ਯਾਦ ਆ ਗਿਆ ਤੇ ਤੈਨੂੰ ਇਹ ਹੁੰਦਾ ਕਿ ਮੇਰਾ ਕੰਮ ਕਿੰਨਾ ਪਿੱਛੇ ਪੈ ਗਿਆ, ਤੇ ਜੇ ਹੋਰ ਛੇ ਮਹੀਨੇ ਇਦਾਂ ਹੀ ਤੂੰ ਰਹਿੰਦਾ ਤੇ ਫੇਰ ਕੰਮ ਕਿੰਨੇ ਦੇਖਣਾ ਸੀ? ਤੇ ਹੁਣ ਤੂੰ ਇਦਾਂ ਕਰ, ਟੈਨਸ਼ਨ ਨਾ ਲੈ, ਜਿਹੜੀ ਜ਼ਰੂਰਤ ਆ ਤੁਹਾਨੂੰ ਸਮਾਨ ਦੀ ਆਫਿਸ ਦੀ ਉਹ ਲੈ ਕੇ ਤੇ
ਮੈਂ ਤੇ ਅੱਗੇ ਇਹਨਾਂ ਨੂੰ ਕਿਹਾ ਕਿ ਇੱਕ ਫੋਨ ਲਓ ਤੇ ਲੈਪਟਾਪ ਤੇ ਉੱਥੇ ਆਫਿਸ ਵਾਲਾ ਤੇ ਹੈਗਾ ਹੀ ਆ, ਤੇ ਤੁਸੀਂ ਚਲੋ ਜੇ ਤੁਹਾਨੂੰ ਜ਼ਰੂਰਤ ਵਾ ਤੇ ਤੁਸੀਂ ਘਰ ਵੀ ਲਿਆ ਕੇ ਰੱਖ ਲਓ ਬਸ।
ਹਾਂਜੀ। ਹੂੰ ਹੂੰ
ਉਹ ਹੈਗਾ ਵਾ?
ਬ- ਨਹੀਂ, ਉਹ ਨਹੀਂ ਨਾ ਹੈਗਾ ਉਹਦੀ ਜਗ੍ਹਾ ਤੇ, ਉਹ ਤੇ ਉਹਨਾਂ ਨੇ ਤੋੜਤਾ ਸੀਗਾ।
ਹੂੰ। ਹੂੰ।
ਹੂੰ।
ਤੁਸੀਂ ਸਮਾਨ ਸਮਾਨ ਜਿਹੜਾ ਤੁਹਾਡਾ ਜ਼ਰੂਰੀ ਆ ਉਹ ਲੈ ਕੇ ਤੇ ਗੁਰਦੁਆਰੇ ਮੱਥਾ ਟੇਕਣ ਜਾਇਓ ਤੇ ਆਪਣੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਿਓ।
ਉਹਦੀ ਸਕਰੀਨ ਸਾਰੀ ਉੱਡ ਗਈ ਸੀਗੀ। ਫਿਰ ਮੈਂ ਨਵਾਂ ਹੀ ਹੂੰ ਹਾਂਜੀ।
ਗੁਰਦੁਆਰੇ ਜ਼ਰੂਰ ਪਹਿਲਾਂ ਮੱਥਾ ਟੇਕਣ ਜਾਇਓ।
ਉਹੀ ਮੈਂ ਕਹਿਣ ਡਈ ਆ, ਪਰ ਕਾਹਲੀਆਂ ਫੇਰ ਉਹੀ, ਮੈਂ ਬਸ ਜਿੱਦਾਂ ਦੀਆਂ ਪਹਿਲਾਂ ਸੀ ਨਾ ਉਹੀ ਹਾਲ ਵਾ ਫੇਰ।
ਹੂੰ ਹੂੰ
ਜਿਹੜੇ ਬੰਦੇ ਦੇ ਮਨ 'ਚ ਲਾਲਚ ਆ ਹੀ ਜਾਂਦਾ ਕਿ ਮੇਰਾ ਕੰਮ ਵਧੇ।
ਮੈਨੂੰ ਲਾਲਚ ਆ ਜਾਂਦਾ, ਅੱਗੇ ਲਾਲਚ ਵੀ ਆਇਆ ਸੀਗਾ ਤੇ ਕਿੰਨਾ ਪਿੱਛੇ ਪਏ ਜੇ ਤੁਸੀਂ।
ਲਾਲ ਹੂੰ
ਲਾਲਚ ਤੇ ਉਹਨਾਂ ਦੇ ਮਨ 'ਚ ਆਇਆ, ਮੇਰੇ ਥੋੜ੍ਹਾ ਆਇਆ ਹੈ।
ਕਹਿੰਦੇ ਜੇ ਪ੍ਰਮਾਤਮਾ ਵਧਾਵੇ ਫੇਰ ਹੀ ਬੰਦਾ ਵੱਧਦਾ ਵਾ।
ਮੈਨੂੰ ਕੀ ਪਤਾ ਮੇਰਾ ਸਟਾਫ ਇਦਾਂ ਦਾ ਨਿਕਲਣਾ ਵਾ।
ਉਹ ਤੇ ਪਤਾ ਕਿਸੇ ਨੂੰ ਨਹੀਂ ਕੁਛ ਹੁੰਦਾ ਵੀ ਜ਼ਿੰਦਗੀ 'ਚ ਅਗਲਾ ਪਲ ਕੀ ਲਿਆਉਣਾ।
ਸਟਾਫ ਚੰਗਾ ਸੀ ਉਹਨਾਂ ਦਾ, ਘਰ ਵਾਲਾ ਮਾੜਾ ਸੀ।
ਹੂੰ। ਪਰ ਹੁਣ ਕੀ ਕਰ ਲੈਣਾ, ਉਹਨਾਂ ਦੇ ਵੀ ਕਰਮਾਂ 'ਚ ਜੋ ਸੀਗਾ,
ਉਹ
ਹੂੰ
ਨਹੀਂ ਤੇ ਕਿਹੜਾ ਵੈਰ ਵਿਰੋਧ ਸੀਗਾ ਕੁਛ
ਉਹ ਵੀ ਬੰਦਾ
ਹਾਂਜੀ।
ਵੀ।
ਜਿਹੜਾ ਵਿਹਲਾ ਬੰਦਾ ਉਹਦੇ ਦਿਮਾਗ 'ਚ ਕਈ ਗੱਲਾਂ ਆਉਂਦੀਆਂ ਵਾ।
ਕਈ ਗੱਲਾਂ ਚੱਲਦੀਆਂ, ਉਹਨਾਂ
ਹੂੰ।
ਹੂੰ।
ਕਈ ਕੀ ਪਤਾ ਕੀ ਕੀ ਸੋਚਿਆ ਸੀ ਮੈਂ ਉਹਨਾਂ ਨੂੰ ਏਦਾਂ ਕਰਕੇ ਤੇ ਸਾਰਾ ਕੁਝ ਇਹਨਾਂ ਦਾ ਮੈਂ ਹੜੱਪ ਲਾਂਗਾ, ਪਰ ਉਹ ਗੱਲ ਨਹੀਂ ਨਾ ਬਣੀ।
ਹਾਂ। ਹਾਂ। ਹੂੰ।
ਹੂੰ।
ਉਹ ਤਾਂ ਉਲਟਾ ਹੀ ਪੈਂਦਾ ਵਾ।
ਉਹ ਤੇ ਹੈਗਾ ਹੀ ਆ।
ਚਲੋ ਹੁਣ ਤੁਸੀਂ ਟੈਨਸ਼ਨ ਨਾ ਲਓ, ਤੁਸੀਂ ਆਪਣਾ ਅੱਗੇ ਕੰਮ ਫੇਰ ਸ਼ੁਰੂ ਕਰੋ ਤੇ
ਤੇ ਅੱਜ ਮੈਂ ਜਾਵਾਂ ਫਿਰ ਦਫ਼- ਦਫ਼ਤਰ?
ਨਹੀਂ ਨਹੀਂ, ਅੱਜ ਨਾ ਤੁਸੀਂ ਜਾਓ, ਮੈਂ ਅੰਮ੍ਰਿਤ ਨੂੰ ਫੋਨ ਕੀਤਾ ਵਾ, ਉਹ ਵੀ ਪਹੁੰਚਦੀ ਹੋਣੀ ਭਾਵੇਂ।
ਹਾਂ। ਕੀਤਾ ਉਹ ਸਾਂਭਦੀ ਕੰਮ?
ਹਾਂ, ਉਹ ਕਰਦੀ ਆ। ਮੈਂ ਤੈਨੂੰ ਕਿਹਾ ਜਿੰਨਾ ਮੇਰੇ ਕੋ ਹੋਇਆ ਮੈਂ ਓਨਾ ਕੀਤਾ, ਦੀਦੀ ਨੇ ਮੇਰਾ ਪੂਰਾ ਸਾਥ ਦਿੱਤਾ। ਗੁਰਵਰ ਨੂੰ ਮੈਂ ਛੱਡ ਕੇ ਜਿੱਦਾਂ ਮਰਜ਼ੀ ਚੱਲ ਜਾਣਾ। ਕਹਿੰਦੇ ਹੁੰਦੇ ਨਾ, ਰਿਸ਼ਤੇਦਾਰਾਂ ਨਾਲੋਂ ਪਹਿਲਾਂ ਜਿਹੜਾ ਗੁਆਂਢ ਕੰਮ ਆਉਂਦਾ ਵਾ।
ਆਹੋ, ਆਪਣੇ ਰਿਸ਼ਤੇਦਾਰ ਕਦੋਂ ਫੋਨ ਕੀਤਾ, ਕਦੋਂ ਆਏ।
ਕਦੋਂ ਆਉਣਾ, ਨਾਲੇ ਇੰਨਾ ਲੰਮਾ ਟਾਈਮ ਥੋੜਾ ਕਿਸੇ ਕੋ ਨਿਕਲਦਾ ਵਾ।
ਹੂੰ ਹੂੰ।
ਚਲ ਗੁਆਂਢ ਹੀ ਕੰਮ ਆਉਂਦਾ ਆ, ਰਿਸ਼ਤੇਦਾਰ ਤੇ ਫੋਨ ਕੀਤਿਆਂ ਵੇਟ ਕਰਨੀ ਪੈਂਦੀ ਆ, ਗੁਆਂਢ ਤੇ ਛੇਤੀ ਚਲੋ ਆ ਜਾਂਦਾ ਲਾਗੇ।
ਹੂੰ। ਹੂੰ। ਹਾਂਜੀ, ਤੇ ਹੋਰ।
ਕਿਸੇ ਕੋਲ ਟਾਈਮ ਹੁੰਦਾ ਨਹੀਂ ਹੁੰਦਾ।
ਹਾਂਜੀ।
ਹੂੰ।
ਹੂੰ।
ਤੇ ਇਹਨਾਂ ਦੇ ਕਰਕੇ ਮੈਂ ਜਿੰਨਾ ਵੀ ਸੀਗਾ, ਇਹਨਾਂ ਨੇ ਕਹਿਣਾ ਤੂੰ ਚੱਲ ਜਾ ਆਫਿਸ ਤੇ ਮੈਂ ਮਗਰੋਂ ਗੁਰਵਰ ਨੂੰ ਸਾਂਭ ਲੈਂਦੀ।
ਆਹ ਕਿੰਨੀਆਂ ਮੁੰਡੇ ਦੀ ਰੀਝਾਂ ਮਰੀਆਂ, ਛੇ ਮਹੀਨੇ ਵਿਚਾਰਾ ਰੁਲਦਾ ਰਿਹਾ।
ਤੇ ਹੋਰ ਉਹ ਤੇ ਹੈਗਾ ਵਾ, ਚੱਲ ਕੋਈ ਨਹੀਂ, ਪਰ ਫਿਰ ਵੀ ਹੈ ਨਾ, ਤਾਂ ਤੁਸੀਂ ਸਹੀ ਸਲਾਮਤ ਜੇ ਸਾਡਾ ਘਰ ਬਚ ਗਿਆ ਵਾ, ਨਹੀਂ ਤੇ ਫਿਰ ਰੀਝਾਂ ਤੇ ਤੁਹਾਨੂੰ ਪਤਾ ਹੀ ਹੈ, ਜ਼ਿੰਮੇਵਾਰੀਆਂ ਨਿਭਣੀਆਂ ਸੀਗੀਆਂ।
ਹੂੰ।
ਹੂੰ।
ਹਮ,
ਨਹੀਂ, ਉਹਨੂੰ ਲਿਆ ਕੇ ਦਿੰਦਾ ਮੈਂ ਚੀਜ਼ਾਂ ਨੂੰ ਵਧੀਆ ਜਿਹੀਆਂ, ਗੱਡੀਆਂ ਗੁੱਡੀਆਂ ਲਿਆ ਕੇ ਦਿੰਦਾ।
ਇੰਨਾ ਸ਼ੁਕਰ ਕਰੋ ਨਾ।
ਹਾਂ।
ਰੀਝਾਂ ਪੂਰੀਆਂ ਕਰਦੇ ਆ। ਨਾਲੇ ਹੁਣ ਸਕੂਲੇ ਪਾਉਣ ਵਾਲਾ ਵੀ ਹੋ ਗਿਆ ਨਾ।
ਹਾਂਜੀ, ਹਾਂ, ਸਕੂਲੇ ਵੀ ਹੁਣ ਕਰਵਾਉਂਦੇ ਆ।
ਵਧੀਆ ਸਕੂਲੇ ਪਾਉਂਦੇ ਉਹਨੂੰ।
ਹਾਂਜੀ, ਉਹ ਤੇ ਹੈਗਾ ਹੀ ਆ।
ਨਾਲੇ ਤੇ ਪਲੇ ਸਕੂਲੇ ਪੈਣਾ ਉਹਨੇ।
ਹੂੰ।
ਵਧੀਆ ਪਤਾ ਕਰ ਸਕੂਲ ਦਾ ਤੂੰ, ਜਦੋਂ ਐਡਮਿਸ਼ਨ ਕਰਾ ਜੀ ਉਹਦੀ।
ਹਾਂਜੀ ਹਾਂਜੀ, ਕੋਈ ਨਹੀਂ, ਜਿੱਥੇ ਦੀਦੀ ਦੇ ਬੱਚੇ ਜਾਂਦੇ ਉੱਥੇ ਨਾਲ ਹੀ ਭੇਜ ਦਿਆ ਕਰਾਂਗੇ, ਘਰੋਂ ਫਿਰ ਸਾਥ ਹੋ ਜਾਂਦਾ।
ਆ ਨਾਲ ਸਾਥ ਹਮ, ਨਾਲੇ ਇਹਨਾਂ
ਨਾਲੇ ਉਹਦਾ ਦਿਲ ਲੱਗਾ ਰਹੇਗਾ ਬੱਚਿਆਂ ਦੇ ਨਾਲ।
ਹੂੰ, ਹਾਂ, ਨਾਲੇ ਫਿਰ ਧਿਆਨ ਰੱਖ ਲੈਂਦੇ ਆ ਭੈਣ ਭਰਾ।
ਹੂੰ।
ਨਾਲੇ ਉਹ ਵੀ ਚਾਅ ਬੜਾ ਕਰਦੇ ਆ।
ਹਾਂਜੀ, ਚਲੋ ਪੀਓ ਚਾਹ।
ਸੁਮਨ, ਇੱਥੇ ਬੈਠੀ ਆ ਤੂੰ?
ਹਾਂਜੀ ਮੰਮੀ ਜੀ, ਬਹਿ ਜਾਓ।
ਮੈਂ ਉੱਧਰ ਵੇਖਣ ਡਈ, ਮੈਂ ਕਿਹਾ ਪਤਾ ਨਹੀਂ ਕਿੱਥੇ ਚਲ ਗਈ ਆ।
ਕੁਛ ਨੀ, ਨਹਾ ਕੇ ਤੇ ਆ ਚਾਹ ਬਣਾ ਕੇ ਲਿਆਈ ਆ, ਲਿਆਵਾਂ ਤੁਹਾਡੇ ਵਾਸਤੇ ਵੀ?
ਅੱਛਾ, ਨਹੀਂ, ਮੈਂ ਨਹੀਂ ਹੁਣ ਚਾਹ ਪੀਣੀ, ਚਾਹ ਬੜੀ ਵਾਰ ਪੀ ਲਈ, ਸ਼ੂਗਰ ਹੀ ਵਧੀ ਜਾਂਦੀ ਚਾਹ ਪੀ ਪੀ ਕੇ ਤੇ।
ਹੂੰ, ਪਾਪਾ ਜੀ ਹੁਣ ਕਿੱਧਰ ਗਏ?
ਪਤਾ ਨਹੀਂ, ਪਹਿਲਾਂ ਰਸੋਂ ਨੂੰ ਨਿਕਲ ਗਿਆ ਕਿਸੇ ਪਾਸੇ ਤੇ ਮਗਰੇ ਤੇਰਾ ਪਾਪਾ ਹੀ ਚਲ ਗਿਆ। ਹਵੇਲੀ ਵੱਲੋਂ ਆਈ ਨਾ ਮੈਂ ਉਧਰੋਂ ਤੇ ਆ ਨਹਿਰੇ ਨਹਿਰੇ ਪਰਾਂ ਨੂੰ ਚਲ ਗਏ ਆ। ਪਰ ਇੱਕ ਗੱਲ ਹੈਗੀ ਸੁਮਨ, ਵੀ ਵੇਖ ਲਾ, ਹੁਣ ਭਾਵੇਂ ਸਾਰੀ ਦਿਹਾੜੀ ਬਾਹਰ ਰਹਿਣ, ਸਾਨੂੰ ਕੋਈ ਮੁਸ਼ਕਲ ਨਹੀਂ ਆ, ਪਰ ਜਿਹੜਾ ਉਹ ਟਾਈਮ ਸਾਡੇ ਤੇ ਆਇਆ ਨਾ, ਉਹ ਤੇ ਬੜਾ ਔਖਾ ਆਇਆ।
ਅੱਛਾ। ਹਾਂਜੀ। ਸੱਚੀ ਗੱਲ ਆ। ਬਹੁਤ ਔਖਾ ਮੰਮੀ।
ਨਾ ਦਿਨ ਲੰਘਦਾ ਸੀ ਕਿਤੇ, ਨਾ ਰਾਤ ਲੰਘਦੀ ਸੀ ਕਿਤੇ।
ਹੂੰ।
ਜਿਹੜੇ ਇੰਨਾ ਚਿਰ ਕੱਢਿਆ, ਬੜਾ ਔਖਾ ਕੱਢਿਆ। ਸੋਨੂ ਨੇ ਤਾਂ ਦੋਵਾਂ ਦਿਨਾਂ 'ਚ ਹੀ ਸਾਨੂੰ ਕਿਤੇ ਭੰਬਰ ਤਾਰੇ ਵਿਖਾਲ ਦਿੱਤੇ।
ਸੱਚੀ ਗੱਲ ਆ ਮੰਮੀ, ਏਦਾਂ ਲੱਗਣ ਡਿਆ ਜਿਵੇਂ ਪਤਾ ਨੀ ਕਿੰਨੇ ਕੁ ਚਿਰ ਬਾਅਦ ਘਰ ਆਏ।
ਕਿੰਨੇ ਚਿਰ ਬਾਅਦ। ਤੇ ਧੰਨ ਉਹ ਕੁੜੀ ਆ ਜਿਹਨੇ ਇੰਨਾ ਜਫਰ ਜਾਲਿਆ ਤੇ ਕਿੱਦਾਂ ਉਹ ਮਾਸਾ ਜਿੰਨੇ ਨਿਆਣੇ ਨਾਲ ਰਹੀ ਆ।
ਹਾਂ। ਉਹ ਕੱਲੀ ਨੇ ਟਾਈਮ ਪਾਸ ਕੀਤਾ।
ਤੇ ਵੇਖ ਲਾ, ਉਦਾਂ ਜਿਹੜੀ ਯਾਦਾਸ਼ਤ ਆ ਗਈ ਆ, ਇਹ ਵੀ ਚੰਗਾ ਹੀ ਹੋ ਗਿਆ।
ਨਹੀਂ, ਬਹੁਤ ਵਧੀਆ ਹੋ ਗਿਆ ਮੰਮੀ, ਹੋਰ ਕੀ।
ਹੈਂ, ਸਾਰਾ ਕੁਛ ਹੀ ਉਹਨੂੰ ਚੇਤੇ ਆਈ ਜਾਣ ਡਿਆ, ਮੁੰਡਾ ਕਿੱਥੇ ਆ, ਮੁੰਡਾ ਕਿੱਥੇ ਆ, ਤੂੰ ਇੱਥੇ ਕਿੱਦਾਂ ਆ ਗਈ, ਕਿੰਨਾ ਕੁਛ ਪੁੱਛੀ ਜਾਵੇ ਹਨਾ।
ਹੂੰ।
ਉਦੋਂ ਕਿੰਨਾ ਸਾਡੇ ਮਨ ਨੂੰ ਚੰਗਾ ਲੱਗਾ ਵੀ ਹਾਏ ਸ਼ੁਕਰ ਹੀ ਹੋਇਆ ਬਾਬਾ, ਚੰਗਾ ਹੀ ਹੋ ਗਿਆ।
ਆਹੋ, ਨਹੀਂ ਹੁਣ ਤੇ ਬਿਲਕੁਲ ਸਹੀ ਹੋ ਗਿਆ ਹੋਣਾ ਨਾ।
ਸਹੀ ਹੋ ਗਿਆ, ਬਿਲਕੁਲ ਸਹੀ ਹੋ ਗਿਆ।
ਚਲ ਸ਼ੁਕਰ ਹੈ ਆਪਣੇ ਘਰ ਗਏ ਆ ਵੀ, ਤੇ ਅਸੀਂ ਵੀ ਆਪਣੇ ਘਰ ਚੱਲ ਖੁਸ਼ ਆ ਹੁਣ।
ਹੋਰ ਅਸੀਂ ਵੀ ਆਪਣੇ ਘਰ ਬਹਿ ਕੇ ਟੇਕੇ, ਨਹੀਂ ਤੇ ਸਾਡਾ ਕੋਈ ਰੋਟੀਆਂ ਦਾ ਵੇਲਾ ਸੀਗਾ?
ਆਹੋ।
ਕਦੀ ਪਕਾਉਣੀਆਂ ਤੇ ਅਸੀਂ ਕਦੀ ਪਕਾਉਣੇ, ਤੇਰਾ ਕਰਕੇ ਕਦੇ ਮੈਂ ਦੋ ਰੋਟੀਆਂ ਲਾ ਲੈਣੀਆਂ, ਤੂੰ ਵੀ ਨਾ ਚੱਜ ਨਾਲ ਖਾਣੀਆਂ।
ਖੁਸ਼ ਆ।
ਤੇ ਹੁਣ ਜੇ ਭਾਵੇਂ ਬਾਹਰ ਰਹਿਣ ਭਾਵੇਂ ਘਰ ਰਹਿਣ, ਹੁਣ ਸਾਨੂੰ ਕੋਈ ਮੁਸ਼ਕਲ ਨਹੀਂ।
ਹੂੰ।
ਤੇ ਬਾਕੀ ਇਹ ਆ ਵੀ ਜਦੋਂ ਹੁਣ ਮਹਾਰਾਜ ਸਾਡੇ ਤੇ ਟਾਈਮ ਲਿਆਊਗਾ, ਹੁਣ ਸਾਨੂੰ ਕਿਸੇ ਨੂੰ ਫੋਨ ਕਰਨ ਦੀ ਲੋੜ ਨਾ ਪਊਗੀ।
ਆਹ ਮੰਮੀ, ਇਹੋ ਬਹੁਤੀ ਟੈਨਸ਼ਨ ਲੱਗੀ ਕਿ ਕੀ ਕਰਾਂਗੇ ਹਨਾ, ਕਿੱਦਾਂ ਕਰਾਂਗੇ।
ਇਹੋ ਲੱਗੀ ਸੀ ਨਾ ਜ਼ਿਆਦੇ। ਚਲੋ ਮਹਾਰਾਜ ਹੀ ਆ ਸਾਰਿਆਂ ਦੇ ਕੰਮ ਸਵਾਰਨ ਵਾਲਾ, ਉਹਨਾਂ ਨੂੰ ਵੀ ਮਹਾਰਾਜ ਤਰੱਕੀਆਂ ਬਖਸ਼ੇ, ਉਹ ਫੇਰ ਆਪਣੇ ਕੰਮ ਤੇ ਜਾਵੇ।
ਹੂੰ। ਹਾਂਜੀ।
ਜਿੱਦਾਂ ਜਿੱਦਾਂ ਆਂਦੀ ਵੀ ਉਹ ਲੱਗਾ ਸੀਗਾ ਆਫਿਸ ਵਿੱਚ, ਚਲੋ ਉਹ ਵੀ ਆਪਣਾ ਕੰਮ ਕਰਨ ਚੰਗਾ, ਤੇ ਮਹਾਰਾਜ ਸਾਡੇ ਤੇ ਵੀ ਚੰਗਾ ਟਾਈਮ ਲਿਆਵੇ।
ਹੂੰ।
ਤੇ ਪੁੱਤ ਮੈਂ ਆਖਣ ਡਈ ਆ, ਹੁਣ ਕਿਸੇ ਵੇਲੇ ਆਪਾਂ ਪੈਕਿੰਗ ਕਰੀਏ।
ਹਾਂਜੀ ਮੰਮੀ, ਉਹ ਤੇ ਕਰਨੀ ਹੈ।
ਆਹੋ, ਕੱਪੜੇ ਕੁੱਪੜੇ ਆਪਣੇ ਕੱਢ ਕੁੱਢ ਕੇ, ਤੇ ਬੱਚੇ ਦੇ ਕੱਪੜੇ ਕੋਈ ਤੇ ਕਹਿ ਦਿੰਦਾ ਪਹਿਲਾਂ ਨਹੀਂ ਲਈਦੇ, ਕੋਈ ਕਹਿ ਦਿੰਦਾ ਲੈ ਲਈਦੇ ਆ।
ਹੂੰ। ਹੂੰ।
ਤੇ ਚੱਲ ਅੱਛਾ ਵੇਖ ਲੈਨੇ ਆ, ਜੇ ਨਾ ਹੋਊ ਤੇ ਲਿਆ ਕੇ ਤੇ ਉਹ ਧੋ ਧਾ ਕੇ ਤੇ ਕਾਹਦੇ ਵਿੱਚੋਂ ਕੱਢ ਦਿੰਦੇ, ਡਟੋਲ ਦੇ ਵਿੱਚੋਂ ਉਹ ਧੋ ਧਾ ਕੇ ਤੇ ਸੁਕਾ ਕੇ ਤੇ ਆਪਣੇ ਰੱਖੀਏ ਸਾਰਾ ਕੁਛ ਬੈਗ ਦੇ ਵਿੱਚ ਪਾ ਕੇ।
ਆਹੋ। ਚਲੋ ਮੰਮੀ, ਉਹ ਤੇ ਤੁਹਾਨੂੰ ਪਤਾ ਕਿਹੜੀ ਕਿਹੜੀ ਚੀਜ਼ ਖੜਨੀ ਕਿਹੜੀ ਨਹੀਂ ਤੇ।
ਉਹ ਤੇ ਮੈਂ ਸਾਰਾ ਕੁਝ ਕਰ ਲੈਣਾ ਵਾ। ਕੋਈ ਕਹਿੰਦਾ ਗੁੜਤੀ ਦੇਈਦੀ ਆ ਤੇ ਕੋਈ ਕਹਿੰਦਾ ਨਹੀਂ ਦੇਈਦੀ, ਤੇ ਆਪਾਂ ਨੇ ਸ਼ਹਿਦ ਲੈ ਜਾਂਗੇ ਥੋੜਾ ਜਿਹਾ, ਤੇ ਜੇ ਡਾਕਟਰ ਕਹਿਣਗੇ ਤੇ ਗੁੜਤੀ ਦੇ ਦਾਂਗੇ, ਤੇ ਜੇ ਨਾ ਤੇ ਉਹਦਾ ਕਹਿੰਦੇ ਮਾਂ ਦੇ ਦੁੱਧ ਦੀ ਗੁੜਤੀ ਦਿਓ, ਮਾਂ ਦਾ ਹੀ ਦੁੱਧ ਦਿਓ।
ਆਹੋ। ਹੂੰ।
ਤੇ ਮਹਾਰਾਜ ਸੱਚੇ ਪਾਤਸ਼ਾਹ ਚੰਗਾ ਚੰਗਾ ਟਾਈਮ ਲਿਆਵੀਂ ਦਾਤਿਆ, ਤੇ ਰਾਜੀ ਖੁਸ਼ੀ ਜਾਈਏ ਤੇ ਖੁਸ਼ੀ ਖੁਸ਼ੀ ਆਪਣੇ ਘਰ ਨੂੰ ਆਈਏ।
ਹਾਂਜੀ ਮੰਮੀ।
ਤੇ ਤੂੰ ਹੁਣ ਏਦਾਂ ਕਰੀ ਵੀ ਆਪਣੇ ਲੀੜੇ ਲਾੜੇ ਕੱਢ ਕੇ ਤੇ ਘਰ ਸੂਤ ਚੰਗਾ।
ਚੱਲ ਮੰਮੀ, ਤੁਸੀਂ ਮੈਨੂੰ ਦੱਸ ਦਿਓ ਤੇ ਫਿਰ ਮੈਂ ਉਹ ਰੱਖ ਲਾਂਗੇ ਬੈਗ 'ਚ ਕੱਪੜੇ।
ਹਾਂ। ਆਹੋ, ਉਹ ਕੋਈ ਨਹੀਂ, ਬਾਕੀ ਜਿਹੜੇ ਨਿੱਕੇ ਨਿੱਕੇ ਕੰਮ ਉਹ ਤੇ ਮੈਂ ਆਪੇ ਕਰ ਲੈਣੇ, ਤੂੰ ਆਪਣੇ ਕੱਪੜਿਆਂ ਕੁੱਪੜਿਆਂ ਦੀ ਤਿਆਰੀ ਕਰ ਚੰਗਾ। ਬੈਗ ਬੂਗ ਕੱਢ ਕੇ ਧੁੱਪੇ ਧੱਪੇ ਪਾਓ ਚੰਗਾ, ਸੁਕਾਓ ਇੱਕ ਵਾਰ ਤੇ ਕੋਈ ਗੱਲ ਨਹੀਂ।
ਠੀਕ ਆ ਮੰਮੀ। ਠੀਕ ਆ ਮੰਮੀ ਜੀ।
ਚੱਲ ਮੈਂ ਪੈ ਜਾ ਹੁਣ ਤੂੰ, ਕੋਈ ਨਹੀਂ ਰਿਹਾ, ਮੈਂ ਤੇਰਾ ਕੱਪ ਲੈ ਜਾ।
ਕੋਈ ਨਹੀਂ।
ਆਹੋ, ਮੈਂ ਲੈ ਜਾਨੀ, ਕਰ ਲੈ ਰੈਸਟ ਘੜੀ ਤੂੰ ਚੰਗਾ।
ਠੀਕ ਆ ਮੰਮੀ ਜੀ, ਕੋਈ ਨਹੀਂ। ਮੰਮੀ ਕਿੰਨੇ ਚੰਗੇ ਨੇ, ਘਰ ਵਿੱਚ ਸਿਆਣਾ ਬੰਦਾ ਤੇ ਹੋਣਾ ਹੀ ਚਾਹੀਦਾ ਵਾ। ਹੁਣ ਕਿੰਨੀਆਂ ਸਿਆਣੀਆਂ ਸਿਆਣੀਆਂ ਗੱਲਾਂ ਦੱਸ ਕੇ ਗਏ, ਹੁਣ ਮੈਨੂੰ ਥੋੜਾ ਪਤਾ ਹੈ ਇਹਨਾਂ ਗੱਲਾਂ ਦਾ। ਚੱਲ ਇਹ ਆ ਵੀ ਇਹ ਹੈਗੇ ਆ ਤੇ ਮੈਨੂੰ ਕੋਈ ਟੈਨਸ਼ਨ ਤਾਂ ਨਹੀਂ ਹੈ। ਸਿਆਣਾ ਬੰਦਾ ਹਰ ਘਰ 'ਚ ਹੋਣਾ ਚਾਹੀਦਾ, ਸਿਆਣੇ ਬੰਦੇ ਦੀ ਸਲਾਹ ਲੈਣੀ ਚਾਹੀਦੀ ਹੈ। ਚਲੋ ਵਾਹਿਗੁਰੂ ਮਿਹਰ ਹੀ ਰੱਖੀ, ਸਭ ਕੁਝ ਠੀਕ ਹੀ ਕਰੀ।
ਵੀਡੀਓ ਕੁਆਲਿਟੀ ਤੇ ਬੜੀ ਵਧੀਆ ਯਾਰ ਫੋਨ ਦੀ, ਜ਼ੂਮ ਵਗੈਰਾ ਵੀ ਵਧੀਆ ਵਾ ਇਹਦਾ, ਵਾਹਵਾ ਦੂਰ ਤੱਕ ਜ਼ੂਮ ਕਰ ਲੈਂਦਾ ਵਾ। ਤੇ ਉਹਨੂੰ ਫੋਨ ਤੇ ਕਰਾਂ, ਹਜੇ ਤੱਕ ਆਇਆ ਨਹੀਂ ਹੈਗਾ, ਵੀ ਰੀਲਾਂ ਵੀ ਬਣਾਉਣੀਆਂ ਵਾ। ਹੈਲੋ, ਹਾਂ ਭਰਾ ਆਇਆ ਨਹੀਂ ਹੈਗਾ, ਮੈਂ ਇੰਨੇ ਚਿਰ ਦਾ ਤੇਰਾ ਵੇਟ ਕਰਨ ਡਿਆ ਇੱਥੇ। ਚੱਲ ਆਇਆ ਆਇਆ ਜਲਦੀ, ਚੱਲ ਠੀਕ ਆ।
ਬਾਬੇ ਇੱਥੇ ਖਲੋਤਾ।
ਹਾਂਜੀ ਸਾਹਿਬ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਵਧੀਆ ਵਧੀਆ, ਤੁਸੀਂ ਦੱਸੋ?
ਇੱਥੇ ਖਲੋਤਾ।
ਉਹ ਇੱਥੇ ਮੈਂ ਆਪਣੇ ਦੋਸਤ ਨੂੰ ਉਡੀਕਣ ਡਿਆ ਸੀਗਾ। ਆਹ ਵੇਖੋ ਨਵਾਂ ਫੋਨ ਲਿਆਂਦਾ ਸੀਗਾ ਨਾਲੇ।
ਸੋਨੂ ਘਰੇ ਆ? ਵਧਾਈਆਂ ਹੁਣ।
ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ, ਭਾਪੇ ਨੂੰ ਮਸਾਂ ਮਨਾਇਆ ਜੇ ਫੋਨ ਵਾਸਤੇ,
ਪਾਪਾ ਮੰਨ ਗਿਆ ਏ?
ਮਸਾਂ ਹੀ ਮੰਨਿਆ ਜੇ।
ਠੀਕ ਠੀਕ, ਫੋਨ ਤੇ ਸੋਹਣਾ।
ਹਾਂ ਹਾਂਜੀ ਹਾਂਜੀ, ਕਲੈਰਿਟੀ ਵੀ ਬੜੀ ਜ਼ਿਆਦਾ ਵਧੀਆ ਇਹਦੀ, ਨਾਲੇ ਜ਼ੂਮ ਕੁਆਲਿਟੀ ਤੇ ਵੀਡੀਓ ਦੀ ਕਲੈਰਿਟੀ ਬਹੁਤ ਵਧੀਆ।
ਠੀਕ ਠੀਕ ਆ।
ਹਾਂਜੀ।
ਸੋਨੂ ਚਾਚੂ ਵੇਖਿਆ ਆਪਣਾ?
ਨਹੀਂ, ਸੋਨੂ ਚਾਚੂ ਕੋ ਨਹੀਂ ਵੇਖਿਆ ਇਹ ਨਾ।
ਘਰ ਨਹੀਂ ਹੈ? ਠੀਕ ਠੀਕ, ਸੋਹਣਾ ਫੋਨ ਤੇ।
ਹਾਂਜੀ ਹਾਂਜੀ
ਹੁਣ ਵੀਡੀਓ ਵਾੜੀ ਬਣਾਉਣ ਲੱਗਾ ਲੱਗਦਾ।
ਹਾਂਜੀ, ਰੀਲਾਂ ਬਣਾਉਣ ਲੱਗੇ ਸੀਗੇ, ਕੀਤਾ ਹੁਣੇ ਫੋਨ ਦੋਸਤ ਆਪਣੇ ਨੂੰ ਤੇ ਕਹਿੰਦਾ ਆਉਣ ਲੱਗਾ ਮੈਂ ਇੱਥੇ।
ਠੀਕ ਠੀਕ ਆ।
ਹਾਂਜੀ
ਆ ਤਾਂ ਲੋਕੇਸ਼ਨ ਤੇ ਐਂ ਲੱਗਦਾ।
ਹਾਂਜੀ ਹਾਂਜੀ, ਇੱਥੇ ਚੈੱਕ ਕਰਨ ਡਿਆ ਸੀ ਵੀਡੀਓ ਵਾਡੀਓ ਬਣਾ ਕੇ।
ਧਿਆਨ ਨਾਲ ਫਿਰ ਵੀ ਨਹਿਰ ਆ ਲਾਗੇ।
ਹਾਂਜੀ ਹਾਂਜੀ ਕੋਈ।
ਸ਼ੱਕ ਤੇ ਮੈਨੂੰ ਪਹਿਲਾਂ ਹੀ, ਪਰ ਹੁਣ ਯਕੀਨ ਹੀ ਹੋ ਗਿਆ ਵੀ ਕੰਮ ਸਾਹਿਬ ਇਕੱਲੇ ਦਾ ਨਹੀਂ ਵੀਡੀਓ ਪਾਉਣ ਦਾ, ਇਹ ਦਾਦੇ ਪੋਤੇ ਦਾ ਵੀ ਹੱਥ ਹੈਗਾ ਵਿੱਚ। ਅੱਗੇ ਤੇ ਸਾਹਿਬ ਕਦੇ ਇਹਨਾਂ ਨਾਲ ਸਲਾਈ ਪਿਆ ਨਹੀਂ, ਹੁਣ ਯਾਰੀ ਕਿੱਥੋਂ ਪੈ ਗਈ ਹੈ? ਉਹ ਨਾ ਹੋਏ ਕਿਹਾ ਇਹਨਾਂ ਨੇ ਹੀ ਆ, ਨਹੀਂ ਤੇ ਸਾਹਿਬ ਨੇ ਵੀਡੀਓ ਨਹੀਂ ਬਣਾਉਣੀ। ਤਾਂ ਹੀ ਤੇ ਯਾਰੀ ਪਈ ਹੈ ਪੱਕੀ, ਵੇਖ ਕਿੱਦਾਂ ਖਲੋਤੇ ਆ। ਮੈਂ ਇੱਧਰ ਨੂੰ ਹੋਇਆ ਨਾ ਜੇ ਵੇਖਣਾ ਭਲਾ ਕਰਦੇ ਕੀ ਐ ਇਹ। ਹੋਰ ਕਿਸੇ ਨੂੰ ਫਸਾਉਣ ਦੇ ਹੁਣ ਚੱਕਰਾਂ 'ਚ ਹੋਣੇ ਆ ਕਿ ਇਹ ਜਿਹੜੇ ਬਣੇ ਆ ਨਾ ਸੇਵਾ ਸੁਸਾਇਟੀ ਵਾਲੇ, ਇਹਨਾਂ ਹੁਣ ਡਾਂਗਾ ਖਾ ਕੇ ਹੀ ਹਟਣਾ ਲੱਗਦਾ।
ਫੋਟੋਆਂ ਤੇ ਇਦਾਂ ਖਿੱਚਣ ਡਏ ਆ ਨਾ ਜਿੱਦਾਂ ਸ਼ਿਮਲੇ ਆਏ ਆ। ਇਹ ਪਹਾੜੀ ਏਰੀਆ ਵਾ। ਹੂੰ ਇਹ ਸਟਾਈਲ ਵੇਖ ਤੂੰ ਇਹਨਾਂ ਦੇ, ਇਹ ਪ੍ਰੀ ਵੈਡਿੰਗ ਹੋਣ ਡਈ ਆ। ਕੋਈ ਨਹੀਂ ਪੁੱਤ, ਤੁਸੀਂ ਜਿਹੜੇ ਮਜ਼ੇ ਲੈਂਦੇ ਹੋ ਨਾ ਲੋਕਾਂ ਨੂੰ ਫਸਾ ਫਸਾ ਕੇ, ਤੁਹਾਡਾ ਵੀ ਕਿਤੇ ਟਾਈਮ ਆਉਣਾ।
ਫੋਟੋਆਂ ਖਿੱਚਦੀਆਂ, ਹੁਣ ਵੀਡੀਓ ਬਣਾਓ।
ਹਾਂ, ਵੀਡੀਓ ਬਣਾ, ਵਧੀਆ ਜੀ ਬਣਾ।
ਬੋਲੀ।
ਆ ਫੁੱਲ ਬਣਾਈ। ਸਟਾਰਟ ਹੈ। ਕਿੰਨੇ ਸੈਕਿੰਡ ਦੀ ਬਣੀ?
ਇਹ ਬਣੀ ਏ ਅੱਠਾਂ ਸੈਕਿੰਡਾਂ ਦੀ।
ਠੀਕ ਠੀਕ, ਵਧੀਆ ਬਣੀ ਹੈ।
ਵਾ ਤੁਹਾਡੇ ਕੋਲ ਵੀਡੀਓ ਨਾ ਚੰਗੀ ਬਣੇ।
ਹੋਰ ਸੁਣ, ਕੀ ਹਾਲ ਹੈ?
ਵਧੀਆ ਵਧੀਆ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਫੋਨ ਲਿਆ ਮੁੰਡੇ ਨੇ ਨਵਾਂ ਤੇ ਮੈਂ ਕਿਹਾ ਚੱਲ ਵੀਡੀਓ ਤੇ ਬਣਾ, ਮੇਰੀ ਫੋਟੋ ਖਿੱਚਣ ਵਾਲੇ।
ਆ ਨਹੀਂ, ਚੰਗਾ ਕੀਤਾ ਨਵਾਂ ਲੈ ਲਿਆ ਤੇ ਉਦਾਂ ਕੋਈ ਧੁੰਦਲਾ ਨਾ ਨਾ ਰਹਿ ਜੇ, ਸਾਫ਼ ਸਾਫ਼ ਲੱਭੇ ਵੀ ਬੰਦਾ ਕਿਹਦੇ ਕੋ ਆ, ਕਿਹਨੇ ਰੱਖਿਆ ਵਾ।
ਹਾਂ, ਹੁਣ ਗੱਲ ਸਾਡੀ ਦੇ ਭਰਾ ਹੱਥ ਜੋੜਨਾ ਤੇ ਲੱਗੇ ਹੁਣ ਤੇ ਸਾਰੇ ਘਰ ਆ ਗਏ ਜੇ ਤੁਸੀਂ ਜੀ।
ਮੈਂ ਸਾਹਿਬ ਅੱਗੇ ਸੋਚਣਾ ਸੀ ਵੀ ਤੇਰਾ ਇਕੱਲੇ ਦਾ ਕੰਮ ਤੇ ਹੈ ਨਹੀਂ, ਇਹਨਾਂ ਦਾ ਵੀ ਹੱਥ ਵਿੱਚ ਹੈਗਾ।
ਹੁਣ ਦਿਮਾਗਾਂ ਨੂੰ ਚਲਾ ਦੇ।
ਨਹੀਂ ਹੁਣ ਮੈਂ ਹੁਣ ਮੈਨੂੰ ਯਕੀਨ ਹੀ ਹੋ ਗਿਆ, ਅੱਗੇ ਤੇ ਤੂੰ ਕਦੇ ਖਲੋਤਾ ਨਹੀਂ ਉਹਨਾਂ ਲੱਗੇ।
ਮੈਂ ਤੇਰੇ ਵੱਲੋਂ ਪੁੱਛਿਆ ਇਹਨੂੰ, ਮੈਂ ਕਿੱਥੇ ਸੁਣੂ।
ਅੱਛਾ, ਫਿਰ ਫੋਟੋ ਸ਼ੂਟ ਹੋਣ ਲੱਗ ਪਿਆ।
ਹਾਂ, ਤੇ ਕਿਆ ਕਹਿਣ ਡਿਆ, ਮੈਂ ਫੋਨ ਨਵਾਂ ਲਿਆ, ਮੈਂ ਕਿਹਾ ਚੱਲ ਫੋਟੋ ਕਰਾ ਲਈਏ।
ਨਹੀਂ ਮੈਂ ਤੇ ਸੋਚਿਆ, ਮੈਂ ਕਿਹਾ ਮੁੰਡੇ ਕੰਮ ਹੀ ਇਹੋ ਕਰਨ ਲੱਗੇ ਲੱਗਦੇ ਬੰਦੇ ਛਡਾਉਂਦਾ ਹੀ।
ਨਹੀਂ ਨਹੀਂ,
ਫੋਨ ਫਾਨ ਤਾਂ ਹੀ ਤੇ ਨਹੀਂ ਲਿਆ ਕਿਤੇ ਨਵਾਂ?
ਨਹੀਂ ਨਹੀਂ, ਮੇਰਾ ਮੈਂ ਤੇ ਉਹਨਾਂ ਦੀ ਵੀਡੀਓ ਨਹੀਂ ਬਣਾਈ ਹੈਗੀ।
ਹੂੰ
ਮੈਂ ਤਾਂ ਕਹਿੰਦਾ ਪਾਪੇ ਦਾ ਮੰਨ ਗਿਆ, ਕਹਿੰਦਾ ਆਹੋ ਮੰਨ ਗਿਆ।
ਹੂੰ ਮੈਂ ਹੁਣ ਕੇ ਹੋਰ ਤੇ ਤੇ ਨਹੀਂ ਅੱਖ ਮੇਰੀਆਂ ਤੇ ਭਰਾਵਾ ਅੱਗੇ ਤੁਸੀਂ ਵਾਇਰਲ ਕਰਤੀ ਬਥੇਰੀ, ਨਾਲੇ ਤੁਹਾਡੀ ਆਈਡੀ ਵਾਵਾ ਚੱਲ ਗਈ ਹੋਣੀ, ਉਹ ਤਾਂ ਤੁਹਾਡੀਆਂ ਵੀਡੀਓ ਚੱਲਦੀਆਂ ਬੜੀਆਂ ਹੋਣੀਆਂ।
ਆਇਓ, ਨਹੀਂ ਤੁਹਾਡੀ ਫੋਟੋ ਖਿੱਚ ਕੇ ਦਈਏ।
ਬਹੁਤ ਜ਼ਿਆਦਾ।
ਮੈਂ ਤਾਂ ਨਾ ਇੱਕ ਦੋ ਬੰਦਾ ਹੋਰ ਛਡਾਓ ਤੇ ਤੁਸੀਂ ਉਦਾਂ ਕੋਈ ਸੰਸਥਾ ਹੀ ਖੋਲ ਲਓ।
ਉਹ ਭਰਾ ਛੱਡ ਦੇ ਗੱਲ ਨੂੰ,
ਮੈਂ ਤਾਂ ਛੱਡੀ ਆ, ਫੜੀ ਕਦੋਂ ਸੀ?
ਇੱਕੋ ਗੱਲ ਕਰੀ ਜਾਣੀ। ਮੈਂ ਸੋ ਤੇਰੇ ਵੱਲ ਹੀ ਆਇਆ ਤੇ ਮੈਂ ਅੰਕਲ ਨੂੰ ਮਿਲ ਕੇ ਉਹਨਾਂ ਨਾਲੇ।
ਨਹੀਂ ਆ ਨਹੀਂ ਨਹੀਂ, ਮਿਲ ਮਿਲ ਅੰਕਲ ਨੂੰ, ਅੰਕਲ ਦੀ ਸੇਵਾ ਵੀ ਚੰਗੀ ਕਰਾਈ ਹੈ ਤੁਸੀਂ, ਮਿਲਣਾ ਤੇ ਬਣਦਾ।
ਚੱਲ ਨਹੀਂ ਨਹੀਂ, ਸੇਵਾ ਕਾਹਦੀ।
ਹਾਂ
ਉਹ ਕਹਿੰਦੇ ਕੋਈ ਗੱਲ ਨਹੀਂ, ਕੇਸ ਨਹੀਂ ਕਰਿਆ, ਉਹ ਤੇ ਪੁਲਿਸ ਨੇ ਕਾਰਵਾਈ ਕੀਤੀ, ਉਹਨਾਂ ਥੋੜ੍ਹਾ ਕੀਤੀ।
ਆਹੋ, ਹੁਣ ਜੋ ਮਰਜ਼ੀ ਕਹੀ ਜਾਣ, ਜਿਹੜਾ ਹੋਣਾ ਸੀ ਉਹ ਤੇ ਹੋ ਗਿਆ। ਚਲੋ ਉਹਦਾ ਚੰਗਾ ਹੋਇਆ, ਸਾਡੇ ਕੋਲੋਂ ਵੀ ਬਲਾ ਲੱਥੀ ਆ, ਪਰ ਲੱਥੀ ਤੁਹਾਡੇ ਕਰਕੇ ਆ, ਦੁੱਖ ਇਸ ਗੱਲ ਦਾ।
ਹਾਂ, ਸਹੀ ਹੋ ਗਿਆ। ਲੈ ਧੋਖੇ ਦੀ ਗੱਲ ਦਾ।
ਆਹੋ, ਮੂੰਹ ਤੇ ਆਪਣੇ ਤੇ ਪਿੱਠ ਪਿੱਛੇ ਕੋ ਹੋਰ। ਇਹਨਾਂ ਨੇ ਤੈਨੂੰ ਕਿਹਾ ਹੋਣਾ ਵੀ ਸਾਹ ਪਾ ਦੇ ਵੀਡੀਓ ਬਣਾ ਕੇ, ਇਹਦੇ ਭਾਪੇ ਦੀ ਪੇਸ਼ ਨਹੀਂ ਗਈ ਹੋਣੀ, ਆਪ ਤੇ ਬਣਾਈ ਨਹੀਂ ਗਈ ਉਹਦੇ ਕੋਲ।
ਉਹ ਆਦਾ ਪਾਪਾ ਦੇ ਆਪ ਭੱਜ ਨੱਠ ਕਰਦਾ ਰਿਹਾ ਤੇ ਉਹ ਤੁਹਾਡੇ ਮਗਰ ਤੇ ਤੂੰ ਫੇਰ।
ਪਾਪਾ ਦਾ ਪੱਠੇ ਵਢਾਉਂਦਾ, ਉਹਨੇ ਕੀ ਕਹਿਣਾ ਸੀਗਾ?
ਉਹ ਦਿਖਾਵੇ ਲਈ ਤੇ ਦੁਨੀਆ ਬੜਾ ਕੁਝ ਕਰਦੀ ਆ।
ਉਹਨੇ ਕੀ।
ਉਹਨੂੰ ਪਾਪੇ ਨੂੰ ਕਿਆ ਪਤਾ ਸੀ?
ਜੇ ਪਹਿਲਾਂ ਹੀ ਇਹੋ ਜਿਹੇ ਕੰਮ ਨਾ ਕਰਦਾ ਤੇ ਸਾਡੇ ਮਗਰ ਭੱਜ ਨੱਠ ਕਰਨ ਦੀ ਲੋੜ ਵੀ ਨਹੀਂ ਸੀ ਪੈਣੀ ਉਹਨੂੰ।
ਉਹਨੇ ਕੁਝ ਨਹੀਂ ਕੀਤਾ, ਮੈਂ ਹਾਂ ਵੀਡੀਓ ਬਣਾ ਕੇ ਪਾਈ ਸੀ, ਮੈਂ ਵੀ ਉਹਨਾਂ ਦੀ ਪੋਸਟ ਵੇਖੀ ਫਿਰ ਪਾਈ ਸੀ।
ਹਾਂ ਨਹੀਂ, ਉਹ ਤੇ ਤੁਹਾਡੀ ਯਾਰੀ ਤੋਂ ਹੀ ਪਤਾ ਲੱਗਣ ਡਿਆ। ਹੁਣ ਕਿੱਧਰ,
ਜਿਆਦੀ ਤੇਰੇ ਕਰਕੇ ਹੀ ਆ, ਪਹਿਲੋਂ ਤੇਰੇ ਨਾਲ ਹੀ।
ਹੁਣ ਹੋਰ ਵੀ ਕਿਤੇ ਹੈਗਾ ਕਿ ਨਹੀਂ ਬੰਦਾ ਕੋਈ ਕਿਸੇ ਨੇ ਰੱਖਿਆ, ਉਧਰ ਵੀ ਚੱਲ ਜਾਓ।
ਤੁਸੀਂ ਹੋਰ ਕੋਈ ਲੱਭ ਲਓ ਫਿਰ, ਫਿਰ ਤੁਹਾਡੀ ਬਣਾ ਦਾਂਗੇ।
ਨਹੀਂ, ਅਸੀਂ ਤੇ ਹੁਣ ਭਰਾਵਾ ਸਾਨੂੰ ਤੇ ਲੱਗੇ ਕੰਨਾਂ ਨੂੰ ਹੱਥ, ਤੁਹਾਡੇ ਵਰਗੇ ਯਾਰ ਹੋਣ ਤੇ ਤੁਹਾਡੇ ਵਰਗੇ ਆਪਣੇ ਹੋਣ।
ਹੂੰ। ਵੇਖ ਲਓ ਕੋਈ ਲੈ ਆਓ, ਦੋ ਤਿੰਨ ਮਹੀਨੇ ਪੱਠੇ ਪੱਠੇ ਤੇ ਪਵਾਓ ਕਿਸੇ ਕੋਲੋਂ।
ਤੇ ਭਰਾਵਾ ਇਦਾਂ ਦਾ ਇਦਾਂ ਦਾ ਕੰਮ ਤੇ ਹੁਣ ਅਸੀਂ ਭੁੱਲ ਕੇ ਵੀ ਨਹੀਂ ਕਰਦੇ, ਸਾਨੂੰ ਪਤਾ ਹੁਣ ਤੁਹਾਡੇ ਵਰਗੇ ਮਗਰ ਮਗਰ ਰਹਿੰਦੇ, ਇੰਨੀ ਤੇ ਸੀ I D ਪਿੱਛਾ ਨਹੀਂ ਕਰਦੀ ਹੈਂ। ਨਾਲੇ ਫੋਨ ਵੀ ਨਵੇਂ ਲੈ ਲਏ ਸੁੱਖ ਨਾਲ।
ਆਹ ਨਹੀਂ ਹੁਣ ਵਧੀਆ ਬਣੂਗੀ ਸਾਫ ਤੁਹਾਡੀ ਵੀਡੀਓ, ਲੱਭੋ ਬੰਦਾ ਕੋਈ ਤੁਸੀਂ ਹੁਣ।
ਆਹ ਤਾਂ ਹੀ ਮੈਂ ਤਾਂ ਹੀ ਕਿਹਾ ਨਾ।
ਵੇਖੋ ਕਿਤੇ ਡਿੱਗਾ ਡੁੱਗਾ ਕਿਤੇ।
ਚੱਲ ਵੇਖੀ ਤੇਰੇ ਕੋ ਹੋਊਗਾ ਤੇ ਤੂੰ ਛੱਡ ਜੀ।
ਨਹੀਂ ਨਹੀਂ ਨਹੀਂ,
ਆਹੋ
ਐਵੇਂ ਨਾ ਸ਼ੱਕ ਕਰੀ ਚੱਲ।
ਹੁਣ ਵੀਡੀਓ ਹੀ ਬਣਾਉਣੀ ਆ ਕਿ ਜਾਂ ਜਾਣਾ ਘਰ ਨੂੰ?
ਚੱਲ ਚੱਲੀਏ, ਤੂੰ ਐਵੇਂ ਸ਼ੱਕ ਕਰਨ ਡਿਆ ਮੈਨੂੰ ਤੇ। ਆਹ ਮੋਟਰਸਾਈਕਲ ਤੇ ਜਾਂਦੇ, ਬਹਿ ਜਾਓ।
ਆ ਲੈ ਲਾ ਭਰਾਵਾ, ਮੁੜ ਕੇ ਕਹੇਗਾ ਵੀ ਸੋਨੂ ਨੇ ਗਵਾਤਾ, ਫੇਰ ਵੀਡੀਓ ਪਾ ਦੋਗੇ।
ਕੁੜਿਆ ਸਾਟਾਂ ਨਾ ਹੁਣ ਰੜਕਦੀ ਆ ਸੱਟ ਵੀ, ਕੀ ਕਰਨਾ ਫਿਰ। ਮੈਂ ਚੱਲ ਤੁਰੂ ਤੁਰੂੰਗਾ ਤੇ ਖਰੇ ਲੱਤੀ ਜ਼ੋਰ ਪੈ ਜਾਊਗਾ। ਕੁੜੇ ਹੁਣ ਰੜਕਦੀ ਸੱਟ ਉਦੋਂ ਤੱਤੇ ਘਾਹ ਦੀ ਆ ਭਾਊ।
ਹਾਂ, ਕਿੱਦਾਂ ਆ ਗਿਆ ਵਾਂ?
ਆਹ ਆਉਣਾ ਹੀ ਪੈਣਾ, ਕੀ ਕਰਨਾ ਫਿਰ।
ਹਾਂ,
ਹਾਂ,
ਦਾਲ ਸਵਾਦ ਸੀ ਉੱਥੇ ਦੀ?
ਉਹ ਦਾਲ ਦੂਲ ਕਾਹਦੀ ਸਵਾਦ ਸੀ, ਤੈਨੂੰ ਪਤਾ ਵਾ ਫਿਰ ਉੱਥੋਂ ਦੀਆਂ ਦਾਲਾਂ ਸਵਾਦ ਹੋਣ ਤੇ ਫਿਰ ਦੁਨੀਆ ਸਾਰੀ ਉੱਥੇ ਨਾ ਚੱਲ ਜੇ।
ਹਾਂ ਹਾਂ, ਤੇ ਉਹ
ਉਹਨਾਂ ਦੇ ਸੂੜੇ ਵਾਲੀਆਂ ਰੋਟੀਆਂ ਸੀ, ਉਹ ਏਦਾਂ ਝਾੜ ਝਾੜ ਕੇ ਝਾੜ ਝਾੜ ਕੇ ਖਾਣੀ ਪੈਂਦੀ ਸੀ। ਤੇ ਮਸਰਾਂ ਦੀ ਦਾਲ ਦਿੰਦੇ ਸੀ ਪਾਣੀ ਜਿਹਾ, ਉਹਦੇ ਕੁਛ ਨੀ ਨਾ ਤੇ ਚੁੱਭੀ ਮਾਰੇ ਹੀ ਦਾਣਾ ਲੱਭਣ ਵਾਲੀ ਗੱਲ ਹੋ ਗਈ। ਉੱਥੇ ਕੱਖ ਵੀ ਨਹੀਂ ਸੀ ਦੀਦਾ ਤੇ ਨਿਰਾ ਹੀ ਪਾਣੀ ਸੀ, ਐਵੇਂ ਹਲਦੀ ਜੀ ਰਲਾਈ ਲੂਣ ਜਿਹਾ।
ਤੇ ਤੂੰ ਉਦੋਂ
ਕਾਦੀ ਰੋਟੀ ਮਾਲਕਾ ਸੱਚੇ ਪਾਤਸ਼ਾਹ ਕਿਸੇ ਨੂੰ ਨਾ ਉੱਥੇ ਘਲਾਵੀਂ।
ਜਿੰਨਾ ਖੱਜਲ ਖਰਾਬ ਤੂੰ ਕੀਤਾ ਨਾ, ਬਹੁਤ ਖੱਜਲ ਖਰਾਬ ਹੋਇਆ ਤੇਰੇ ਮਗਰ। ਜਿਹਦੇ ਕੋ ਜਿਹਦੇ ਵੱਲ ਵੀ ਜਾਣਾ, ਉਹਨੇ ਇਹੋ ਆਖਣਾ, ਉਹ ਨਹੀਂ, ਉਹ ਨਹੀਂ, ਉਹਨੇ ਉਹ ਸਹੀ ਨਹੀਂ, ਅਸੀਂ ਨਹੀਂ ਜਾਣਾ ਉਹਦੇ ਮਗਰ।
ਹਾਂ ਹਾਂ
ਜਿਹਨੇ ਤੂੰ ਸਾਰੇ ਪਿੰਡ 'ਚ ਨਹੀਂ ਬਣਾਈ ਕਿਸੇ ਨਾਲ,
ਭਾਊ, ਮੈਂ ਸਾਰਿਆਂ ਨੇ ਬਣਾਈ ਆ ਦੁਨੀਆ।
ਕਿੱਥੇ ਬਣਾਈ ਆ?
ਇਹ ਆ ਵੀ ਜਦੋਂ ਬੰਦਾ ਟਿਕਦਾ ਨਾ, ਉਹ ਫਿਰ ਡਿੱਗੇ ਤੇ ਵੀ ਪੈਰ ਰੱਖਦੇ ਆ।
ਹਾਂ,
ਜਿਹਨੇ ਕਦੀ ਕੁੱਤੇ ਦੇ ਸੋਟਾ ਨਹੀਂ ਮਾਰਿਆ, ਉਹ ਵੀ ਮਾਰਦਾ।
ਤੈਨੂੰ ਮੈਂ ਕਿੰਨੀ ਵਾਰ ਕਿਹਾ ਵੀ ਤੂੰ ਪਿੰਡ ਦੇ ਵਿੱਚ ਨਾ ਹਿੱਸਾ ਲਿਆ ਕਰ, ਨਾ ਕੋਈ ਪਾਰਟੀ ਬਾਜੀ ਜਾਇਆ ਕਰ, ਕੀ ਲੈਣਾ ਇਸ ਕੰਮ ਚੋਂ?
ਤੇ ਲੋਕਾਂ ਨੇ ਫੈਸਲੇ ਹੀ ਕਰਾਉਂਦਾ, ਮੈਂ ਉੱਥੇ ਕਿਸੇ ਕੋ ਖਾ ਲਿਆ ਲੈ ਕੇ ਕੁਛ।
ਨਹੀਂ ਨਹੀਂ, ਖਾਣ ਦੀ ਨਹੀਂ ਗੱਲ। ਉਹ ਹੁਣ ਪਤਾ ਕਿੰਨੀਆਂ ਗੱਲਾਂ ਕਰਦੇ ਉੱਥੇ ਪਿੰਡ।
ਉਹ ਆਹੋ ਕਰਨੀਆਂ ਹੀ ਏਦਾਂ ਹੀ, ਜਦੋਂ ਬੰਦਾ ਕੋਈ ਫਸ ਜਾਂਦਾ ਕਿ ਨਹੀਂ, ਫਿਰ ਲੋਕਾਂ ਦੇ ਇਹ ਆ ਵੀ ਲੋਕਾਂ ਨੇ ਮੂੰਹ ਜੋੜ ਜੋੜ ਕੇ ਗੱਲਾਂ ਕਰਦੇ, ਉਹ ਮੈਨੂੰ ਵੀ ਪਤਾ।
ਆਹੋ। ਹੂੰ, ਤੇ ਕੀ ਗੱਲ ਲਗਾਉਣਾ ਕਾਹਤੋਂ ਆ?
ਲਗਾਉਣਾ ਆਂਦਾ ਕਾਤੋਂ ਆ।
ਹਾਂ,
ਮੈਂ ਨਾਨਕਿਆਂ ਤੋਂ ਆਇਆ ਸੀ, ਉਹਨਾਂ ਕੋ ਗਿਆ ਸੀ, ਉਹਨਾਂ ਨੇ ਤੇ ਐ ਕੁੜੀ ਹਵਾ ਪਟਾ ਫੇਰਿਆ, ਕੁੜੀ ਹਵਾ ਜਿੱਦਾਂ ਬੱਤੀ ਦੇ ਲਾਇਆ ਪਟਾ, ਉਹਦੇ ਕਦੇ ਅੱਖ ਨਹੀਂ ਝਮਕ ਦਿੰਦੇ, ਪਟਾ ਝਾਟਾ ਆ ਜਾਂਦਾ ਸੀ।
ਵੱਜੀਆਂ ਤੇ ਤੂੰ ਵੀ ਝਾਟੀ ਪੱਠੇ ਵਢਾ ਲੈਂਦਾ ਸੀ।
ਉਹ ਚੱਲ ਅੱਛਾ ਕੋਈ ਗੱਲ ਨਹੀਂ ਗੀ, ਪਰ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੋਈ ਆ ਹੁਣ ਵੀ ਉਹ ਕੁੜੀ ਨੇ ਜਾ ਕੇ ਬਿਆਨ ਦੇ ਦਿੱਤੇ ਵੀ ਸਾਡਾ ਬੰਦਾ ਬਚ ਗਿਆ ਵਾ, ਸਾਨੂੰ ਹੋਰ ਕੀ ਚਾਹੀਦਾ ਵਾ, ਵੀ ਇਹਨੂੰ ਛੱਡ ਦੋ, ਇਹਦਾ ਨਹੀਂ ਨਾ ਪਾਇਓ ਕੇਸ ਇੱਥੇ।
ਹੈਂ? ਹਾਂ ਤੇ ਉਹ ਯਾਦਦਾਸ਼ਤ ਆ ਗਈ ਉਹਦੀ?
ਯਾਦਦਾਸ਼ਤ ਵਾਪਸ ਆ ਗਈ ਆ ਕੇ ਉਹ ਆਏ ਹੀ ਮਿਲਣ, ਉਹ ਨਾਲ ਹੀ ਮੈਂ ਉਦੋਂ ਹੀ ਮੈਨੂੰ ਛਡਾ ਕੇ ਲਿਆਈ ਤੇ ਨਾਲੇ ਆਂਦੀ ਚਲੋ ਮੈਂ ਤੁਹਾਨੂੰ ਛੱਡ ਕੇ ਆਉਣੀ।
ਚਲੋ ਵਧੀਆ ਵਾ। ਅੱਛਾ। ਹੂੰ।
ਤੇ ਮੈਂ ਕਿਹਾ ਆਹ ਤੇ ਪੁੰਨ ਦਾ ਕੰਮ ਲੱਗਾ ਹੀ ਉਹ ਹੁਣ।
ਨਹੀਂ, ਉਹ ਕੁੜੀ ਤਾਂ ਇੱਥੇ ਵੀ ਕਹਿੰਦੀ ਸੀ, ਇਹਦੀ ਸੁਭਾਅ ਦੀ ਚੰਗੀ ਆਂਦੀ ਸੀ ਵੀ ਨਹੀਂ ਅਸੀਂ ਕੇਸ ਪਾਉਂਦੇ, ਪਰ ਹੁਣ ਕੇ ਪਾਲਿਆ, ਪਰ ਹੁਣ ਗੁੱਸਾ ਤਾਂ ਹੁੰਦਾ ਹੀ ਆ ਨਾ ਭਾਊ।
ਪਰ ਇਹ ਆ ਵੀ ਉਹਨਾਂ ਦੇ ਕਹਿਣ ਤੇ ਮੈਨੂੰ ਪੁਲਿਸ ਵਾਲਿਆਂ ਨੇ ਖੜਿਆ ਸੀ। ਉਹ ਗੁੱਸਾ ਤੇ ਮੈਂ ਮੰਨਦਾ ਤੇਰੀ ਗੱਲ ਹੁੰਦਾ ਵਾ।
ਇਹ ਗੱਲ ਹੁੰਦਾ ਵਾ ਨਾ, ਹੁਣ ਆਪਣੇ ਧੀ ਪੁੱਤ ਨੂੰ ਵੀ ਕੋਈ ਏਦਾਂ ਕਰੇ ਤੇ ਗੁੱਸਾ ਤਾਂ ਹੁੰਦਾ ਨਾ।
ਉਹ ਇਹ ਮੇਰੇ ਮਨ 'ਚ ਇਹ ਗੱਲ ਆ ਗਈ ਨਾ ਵੀ ਅੱਜ ਮੈਂ ਥਾਣੇ ਆ ਤੇ ਇਹ ਕੁੜੀ ਮੈਨੂੰ ਛਡਾਉਣ ਕੇ ਤੇ ਮੈਨੂੰ ਘਰ ਛੱਡਣ ਚੱਲੀ ਆ, ਮੇਰੇ ਮਨ 'ਚ ਆਈ।
ਆਹੋ। ਹੂੰ।
ਤੇ ਉਦੋਂ ਹੀ ਜਿੱਦਣ ਇਹ ਇਹਦਾ ਘਰ ਵਾਲਾ ਡਿੱਗਾ ਸੀ, ਮੈਂ ਵੀ ਇਹਨੂੰ ਚੁੱਕਦਾ ਤੇ ਇਹਨੂੰ ਮੈਂ ਘਰ ਪਹੁੰਚਾਉਂਦਾ। ਜੇ ਘਰ ਨਹੀਂ ਸੀ ਇਹ ਘਰ ਤੇ ਚਲੋ ਇਹਨੇ ਨਹੀਂ ਦੱਸਿਆ ਤੇ ਥਾਣੇ ਤੇ ਦੱਸਦਾ। ਪਰ ਇਸ ਗੱਲ ਦਾ ਮੈਨੂੰ ਹੋਇਆ ਬੜਾ ਦੁੱਖ ਮਨ ਨੂੰ ਲੱਗਾ ਫਿਰ ਕਿ ਵਾਕਿਆ ਬਹੁਤ ਚੰਗੇ ਭਾਊ।
ਉਹ ਫੇਰ ਵੀ ਉਹ ਚੰਗੇ ਹੀ, ਉਹ ਫੇਰ ਵੀ ਚੰਗੇ ਹੀ,
ਹੁਣ ਉਹ ਆਂਦੇ ਵੀ ਅਸੀਂ ਮਿਲਾਂਗੇ ਤੇ ਮੈਂ ਕਿਹਾ ਕੋਈ ਨਹੀਂ, ਅਸੀਂ ਵੀ ਪਿੱਛੇ ਨਹੀਂ ਹਟਦੇ, ਅਸੀਂ ਵੀ।
ਜਿੰਨਾ ਤੇਰੀ ਜਾਨ ਤੇਰੀ ਛਡਾਤੀ ਆ ਨਾ, ਫੇਰ ਵੀ ਉਹ ਚੰਗੇ ਹੀ, ਨਹੀਂ ਤੇ ਕੇਸ ਕੇਸ ਜਿੱਦਾਂ ਪੈ ਗਿਆ ਤੈਨੂੰ ਸਜ਼ਾ ਵੀ ਹੋ ਜਾਣੀ ਸੀ ਉਹ।
ਹਾਂ ਹਾਂ ਤੇ ਭਾਊ ਇਹ ਸਜ਼ਾ ਹੋਣੀ ਸੀ ਜੇ ਪੱਕਾ ਗੱਲ ਆ।
ਪੱਕੀ ਸਜ਼ਾ ਹੋਣੀ ਸੀ ਤੈਨੂੰ।
ਉਹ ਥਾਣੇਦਾਰ ਵੀ ਮੈਨੂੰ ਆਂਦਾ ਸੀ, ਆਂਦਾ ਬਾਪੂ ਜਿਹੜਾ ਤੂੰ ਕੰਮ ਕੀਤਾ ਨਾ ਇਹ ਤੇਰੀ ਪੱਕੀ ਸਜ਼ਾ ਬਣਦੀ ਸੀ।
ਆਹੋ ਆਹੋ, ਪੱਕੀ ਪੱਕੀ ਪੱਕੀ।
ਤੇ ਮੈਂ ਕਿਹਾ, ਮੈਂ ਉਹਨੂੰ ਥਾਣੇਦਾਰ ਨੂੰ ਵੀ ਆਖਿਆ, ਮੈਂ ਕਿਹਾ ਇਹ ਦੱਸਦਾ ਕੱਖ ਨਹੀਂ ਆਂਦਾ ਬਾਪੂ ਮੈਂ ਤੇ ਇੱਥੇ ਬੈਠੇ ਸੀ।
ਉਹ ਯਾਰ ਜਦ ਕੋ ਵੀ ਜਾਈਦਾ ਸੀ, ਉਹ ਕਹਿੰਦਾ ਸੀ ਤਾਂ ਤੁਸੀਂ ਹੈ ਹੀ ਝੂਠੇ ਜਿਹੇ, ਅਸੀਂ ਜਾ ਕੇ ਕਰੀਏ ਕੀ।
ਉਹ ਇਦਾਂ ਹੀ ਆ, ਉਹ ਚੌਂਕੀ ਵਾਲੇ ਵੀ ਕਹਿੰਦੇ ਸੀ ਵੀ ਇੱਥੇ ਚੌਂਕੀ ਤੇ ਹੈਗੀ, ਤੂੰ ਚੌਂਕੀ ਆਣ ਕੇ ਦੱਸ ਦਿੰਦਾ ਵੀ ਸਾਡੇ ਕੋਲ ਬੰਦਾ ਵਾ, ਅਸੀਂ ਤੈਨੂੰ ਆਪੇ ਰਾਹ ਦੱਸ ਦੇ ਵੀ ਕੋਈ ਨਹੀਂ ਬਾਪੂ ਉੱਥੇ ਰੱਖ ਲਾ, ਕੋਈ ਨਹੀਂ ਉਹਦਾ ਕੰਮ ਕਰਾ ਜਾਂ ਪੱਠੇ ਪਵਾ ਜੋ ਮਰਜ਼ੀ ਕਰ, ਪਰ ਸਾਨੂੰ ਆਂਦਾ ਇੱਕ ਵਾਰ ਦੱਸਣਾ ਚਾਹੀਦਾ ਸੀ ਤੈਨੂੰ।
ਆਹੋ, ਤੈਨੂੰ ਮੈਂ ਕਿੰਨੀ ਵਾਰ ਕਿਹਾ ਸੀ, ਮੈਂ ਆਖਿਆ ਵੀ ਇਹ ਪੰਗਾ ਪੈਣਾ ਹੀ, ਇਹ ਪੰਗਾ ਪੈਣਾ ਹੀ, ਪੰਗਾ ਪੈਣਾ, ਕਿਹਾ ਸੀ ਨਾ।
ਆਹੋ ਆਖਿਆ ਤੇ ਹੈਗਾ ਸੀ, ਪਰ ਮੈਨੂੰ ਵੀ ਮਨ 'ਚ ਲਾਲਚ ਆ ਗਿਆ।
ਤੇ ਫਿਰ ਲਾਲਚ ਨਾਲ ਇਹੋ ਕੰਮ ਸਾਰਾ ਹੋਇਆ ਨਾ, ਲਾਲਚ ਨਾਲ ਹੋਇਆ ਨਾ।
ਤੇ ਲਾਲਚ ਨਾ ਹੀ ਕਿ ਲਾਲਚ ਲਾਲਚ ਹੀ ਮੈਨੂੰ ਮਾਰ ਗਿਆ ਨਾ, ਤੇ ਨਾਲੇ ਮੈਂ ਆਪਣਾ ਮੁੰਡਾ ਵਿਗਾੜ ਲਿਆ।
ਆਹਾ, ਕੀ ਉਹਦੇ ਕੋਲ ਕੋਈ ਇੱਥੇ ਕਿਰਾਇਆ ਕਿਰਾਇਆ ਵੀ ਕੀ, ਤੂੰ ਉੱਥੇ ਵੱਧ ਤੋਂ ਵੱਧ ਬਰਸਨ ਦੀਆਂ ਦੋ ਪੰਡਾਂ ਵਢਾ ਲਈਆਂ, ਪੱਠਿਆਂ ਦੀਆਂ ਦੋ ਪੰਡਾਂ ਵਢਾ ਲਈਆਂ, ਇਹੋ ਕੰਮ ਕਰਾਇਆ ਹੀ ਚਾਹੀਦਾ ਨਹੀਂ।
ਉਹ ਨਹੀਂ ਚਾਹੀਦਾ ਨਹੀਂ ਮੈਨੂੰ ਭਾਊ। ਹਾਂ ਮੈਨੂੰ ਲਾਲਚ ਮਾਰ ਗਿਆ ਤੇ ਮੈਂ ਆਪਣਾ ਉਹਦੇ ਲਾਲਚ ਨਾਲ ਮੈਂ ਆਪਣਾ ਪੁੱਤ ਵਿਗਾੜ ਕੇ ਬਹਿ ਗਿਆ।
ਹਾਂ, ਨਹੀਂ ਨਹੀਂ, ਉਹ ਫਾਇਦਾ ਨਹੀਂ ਹੋਇਆ ਤੈਨੂੰ ਇਸ ਕੰਮ 'ਚ, ਫਾਇਦਾ ਨਹੀਂ ਹੋਇਆ ਇਸ ਕੰਮ ਦੇ ਵਿੱਚ।
ਕੋਈ ਫਾਇਦਾ ਵੀ ਨਹੀਂ ਹੋਇਆ। ਤੇ ਚੰਗਾ ਕੰਮ ਕਰੀਏ ਨਾ, ਹਾਂ
ਕਿਉਂ ਜੇ ਤੂੰ ਪੁੰਨ ਕੀਤਾ ਸੀ ਨਾ ਤੇ ਉਹਨੂੰ ਤੂੰ ਇਹ ਕੰਮ ਨਹੀਂ ਪਾਉਣਾ।
ਫਿਰ ਮਾਲਕ ਨੇ ਵੀ ਮੇਰਾ ਸਾਥ ਦੇ ਦੇਣਾ। ਮੈਂ ਇੱਕ ਗੱਲ ਮੈਂ ਗੁਨਾਹ ਵਾ ਮੇਰਾ ਕਿ ਇਹ ਗੱਲ ਦਾ ਮੇਰਾ ਗੁਨਾਹ ਵਾ।
ਮੈਂ ਤੈਨੂੰ ਮੈਂ ਦੱਸਾਂ, ਤੂੰ ਉਹਨਾਂ ਬੰਦਿਆਂ ਦਾ ਦੇਣ ਨਹੀਂ ਦੇ ਸਕਦਾ ਜਿੰਨਾ ਤੇਰੀ ਜਾਨ ਛੱਡੇ।
ਨਹੀਂ ਉਹਨੇ ਕੁੜੀ ਦਾ ਮੈਂ ਦੇਣ ਨਹੀਂ ਦੇ ਸਕਦਾ। ਹੁਣ ਮੈਂ ਕੁੜੀ ਨੂੰ ਮਿਲਿਆ ਕਰਨਾ। ਨਹੀਂ ਕੋਈ ਚੱਲ ਜਾਈਦਾ ਹੁੰਦਾ ਵਾ।
ਆਪ ਚੱਲ ਜਾਈਦਾ ਹੁੰਦਾ ਵਾ,
ਨਹੀਂ ਨਹੀਂ ਕੋਈ ਗੱਲ ਨਹੀਂ, ਮੈਂ ਤੇ ਆਨਾ ਸਗੋਂ ਮਿਲਾਂ ਕਰਾਂਗੇ।
ਜੇ ਉਹਦੇ ਪ੍ਰੋਗਰਾਮ ਹੋਏ ਉਹਨਾਂ ਨੂੰ ਸੱਦ ਲਈਦਾ ਹੁੰਦਾ ਵਾ, ਹੈਂ, ਤੇ ਕੋਈ ਗੱਲ ਨਹੀਂ।
ਹਾਂ ਠੀਕ ਆ, ਹਾਂ ਠੀਕ ਆ,
ਆਹੋ, ਤੋ ਚੰਗਾ ਫਿਰ ਚੱਲਦਾ।
ਚੰਗਾ।
ਤੇ ਇੱਕ ਗੱਲ ਹੋਰ ਸੁਣ, ਹੁਣ ਹੋਰ ਨਾ ਕੋਈ ਪੰਗਾ ਪਾ ਲਈ,
ਹਾਂ ਉਹ ਨਾ ਨਾ ਆਵੇ ਮੈਂ ਤੇ ਲਾਏ ਕੰਨਾਂ ਨੂੰ ਹੱਥ।
ਇਹ ਤੈਨੂੰ ਮੈਂ ਦੱਸ ਕਿਉਂ।
ਉਹ ਤਰ੍ਹਾਂ ਇਹ ਆ ਵੀ ਮੈਂ ਕੰਮ ਇਹ ਕਰੂੰਗਾ, ਜੇ ਕੋਈ ਡਿੱਗਾ ਹੋਊਗਾ ਮੈਂ ਚੁੱਕੂੰਗਾ ਉਹਨੂੰ, ਦਵਾਈ ਬੂਟੀ ਵੀ ਕਰਾਉਂਗਾ ਤੇ ਲਾਗੇ ਥਾਣਾ ਵਾ ਉਹਨੂੰ ਦੱਸ ਦਿਆ ਕਰੂੰ।
ਹਾਂ, ਜੋ ਤੂੰ ਬੰਦੇ ਦੀ ਭਲਾ ਕਰਨਾ ਵਾ ਨਾ, ਜੇ ਇਹੋ ਜਿਹਾ ਬੰਦਾ ਉਹਨੂੰ ਪਹਿਲੋਂ ਥਾਣੇ ਰਿਪੋਰਟ ਦੇ ਕੇ ਫੇਰ
ਤੇ ਕੋਈ ਗੱਲ ਨਹੀਂ। ਨਾ ਨਾ ਓਏ ਆਹ ਕੇਸ ਨੇ ਤੇ ਮੇਰੀਆਂ ਅੱਖਾਂ ਖੋਲ ਦਿੱਤੀਆਂ, ਮੈਂ ਤੇ ਦੁਨੀਆ ਤੇ ਹੀ ਆਇਆ ਹੁਣ ਵਾਂ, ਹੁਣ ਤੇ ਮੈਨੂੰ ਲੱਗ ਗਿਆ ਪਤਾ ਸਾਰਾ।
ਚੱਲ ਹੁਣ ਕ- ਕ- ਲੱਗ ਗਿਆ ਵਾ ਤਾਂ ਹੁਣ ਮਸੀ ਪੱਥਰ ਚੱਕ ਕੇ ਮੁੜਦੀ ਮੁੜਦਾ ਆ।
ਹਾਂ ਗੱਲ ਹੀ ਕੋਈ ਨਹੀਂ, ਕੀ ਕਰਨਾ ਛੱਡ। ਆਹੋ ਕੀ ਕਰਨਾ ਹੁਣ ਉਹ।
ਆਹ ਚੱਲ ਠੀਕ ਆ ਫਿਰ।
ਆਹ।
ਉਹ ਮੈਂ ਤਾਂ ਆਖਿਆ ਸੀ ਯਾਰੀ ਛੱਡ ਦੇ, ਵੀ ਕਿੱਦਾਂ ਵਿਚਕਾਏ ਬੈਠਾ ਏ। ਅਜੇ ਯਾਰੀ ਨਾ ਛੱਡੀ।
ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਹੀ ਆ।
ਸਤਿ ਸ਼੍ਰੀ ਅਕਾਲ ਅੰਕਲ ਜੀ।
ਆਰਾਮ ਆ ਗਿਆ ਲੱਤ ਨੂੰ ਤੇਰੀ ਨੂੰ ਹੁਣ?
ਆ ਗਿਆ, ਤੁਹਾਨੂੰ ਮਿਲਣ ਆਇਆ ਮੈਂ ਤੇ।
ਉਹ ਬਾ ਠੀਕ ਆ, ਠੀਕ ਆ, ਠੀਕ ਆ।
ਤੁਸੀਂ ਸੁਣਾਓ?
ਉਹ ਪਤਾ ਲੈਣ ਆਇਆ ਵਾ, ਆਂਦਾ ਜੇ ਕੋਈ ਕਸਰ ਰਹਿ ਗਈ ਫੇਰ ਪਾਵਾਂ ਵੀਡੀਓ।
ਮੈਂ ਨਾ ਤੂੰ ਟੀਚਰਾਂ ਨਾ ਕਰ, ਤੂੰ ਆਖੇ ਲੱਗ ਜਾ। ਯਾਰੀ ਸੀ ਨਾ ਤੇਰੀ, ਯਾਰੀ ਤੇਰੀ ਸੀ ਨਾ, ਤੇਰੀ ਯਾਰੀ ਨੇ ਮਾਰਿਆ ਈ ਉਹ।
ਉਹ ਯਾਰ
ਅੰਕਲ ਜੀ, ਮੈਂ ਤੁਹਾਡੇ ਫਾਇਦੇ ਵਾਸਤੇ ਆਇਆ, ਤੁਹਾਡਾ ਫਾਇਦਾ ਕਰਨ ਆਇਆ ਮੈਂ।
ਕਾਹਦਾ?
ਉੱਥੇ ਫੇਰ ਇੱਕ ਬੰਦਾ ਡਿੱਗਾ ਜੇ, ਸੱਟ ਲੱਗੀ ਉਹਦੇ, ਐਕਸੀਡੈਂਟ ਹੋਇਆ ਪੁਲ ਤੇ, ਮੈਂ ਚੁੱਕ ਲਿਆ ਉਹ।
ਅੱਛਾ, ਤੇਰਾ ਇਰਾਦਾ ਵਾ ਵੀ ਉਹ ਬੰਦਾ ਅੰਕਲ ਫੇਰ ਲੈ ਆਵੇ, ਫੇਰ ਉਹ ਯਾਰ ਕੋ ਪੱਠੇ ਪੁੱਠੇ ਉਹ ਬੰਦੇ ਕੋ ਪਵਾਵੇ ਹੈ, ਤੇ ਤੇਰਾ ਇਰਾਦਾ ਮੈਂ ਫੇਰ ਵੀਡੀਓ ਪਾਵਾਂ ਤੇ ਇਹਨਾਂ ਦਾ ਟੱਬਰ ਚਕਾਵਾਂ, ਹਨਾ?
ਹਾਂਜੀ ਹਾਂਜੀ। ਆਹੋ ਹਾਂਜੀ ਹਾਂਜੀ।
ਉਹ ਮੇਰੀ ਤੇ ਜੇ ਪਹਿਲੀ ਸੱਟ ਨਹੀਂ ਠੀਕ ਹੋਣ ਡਈ ਹੈ, ਆ ਹੀ ਆ ਯਾਰ ਦੀ ਯਾਰੀ।
ਨਹੀਂ, ਆਹ ਸੇਵਾ ਤੁਹਾਡੇ ਲਿਖ ਕੇ ਲਿਖੀ ਦਾ ਮਹਾਰਾਜ ਨੇ ਲੱਗਦਾ।
ਉਹ ਯਾਰ ਦਾ ਕਸੂਰ ਨਹੀਂ, ਤੁਹਾਨੂੰ ਮੈਂ ਦੱਸਾਂ, ਆ ਤੁਹਾਡੇ ਵੱਡੇ ਭਰਾ ਦਾ ਜੇ।
ਕੀ ਉਹਨੇ ਆਖਿਆ ਵੱਡੇ ਭਰਾ ਨੇ?
ਪੱਕੀ ਗੱਲ ਇਹ ਵੀ ਦੱਸੇ ਨਾ ਦੱਸੇ, ਕਿਰਾਇਆ ਜੋ ਉਹਨਾਂ ਨੇ ਕਰਾਇਆ ਜੇ।
ਓਏ ਸਿਆਣੇ ਕਹਿੰਦੇ ਆ ਜੋਰ ਆਪਣਾ ਜੇਬ ਦਾ ਪੈਸਾ ਕਦੇ ਵੀ ਵਰਤ ਲਵੋ, ਯਾਰ ਦੀ ਯਾਰੀ ਲੋੜ ਪੈਣ ਤੋਂ ਪਹਿਲਾਂ ਹੀ ਪਰਖ ਲਵੋ।
ਅਰੇ ਦਿਮਾਗ 'ਚ ਸੱਕ ਬਹਿ ਗਿਆ।
ਪਰਖੀ ਆ ਮੈਂ।
ਕਾਹਦੀ ਪਰਖੀ ਤੂੰ?
ਆਹੋ
ਪਰ ਕੀ ਤਾਂ ਤੁਸੀਂ ਬਚ ਕੇ ਆ ਗਏ ਜੇ,
ਆ
ਉਹ ਯਾਰ ਮਾਨ ਨਾ ਬੋ, ਤੁਸੀਂ ਏਦਾਂ ਕਰੋ, ਜਿਹੜਾ ਡਿੱਗਾ ਨਾ ਉਹਨੂੰ ਹੁਣ ਤੁਸੀਂ ਚੁੱਕੋ, ਜਾਓ।
ਨਹੀਂ ਤੇ ਤਾਂ ਮੈਂ ਉਸ ਡਾਤਾ ਤੁਹਾਨੂੰ ਨਹੀਂ, ਅਜੇ ਤੱਕ ਤੁਸੀਂ ਅੰਦਰ ਹੀ ਹੋਣਾ ਸੀ।
ਕਾਹਦਾ? ਕਿੰਨੇ ਇਹਨੇ ਛਡਾਇਆ ਸੀ? ਛਡਾਇਆ ਤੇ ਉਹ ਕੁੜੀ ਨੇ ਆ, ਉਹਨੇ ਜਾ ਕੇ ਬਿਆਨ ਦਿੱਤੇ ਆ। ਤੇ ਮੈਂ ਹਾਂ ਤੂੰ ਆਖਿਆ ਤੇ ਤੂੰ ਇਹੋ ਹੀ ਨਾ ਕੰਮ ਕਰਦਾ, ਵੀਡੀਓ ਨਾ ਪਾਉਂਦਾ, ਨਾ ਕੋਈ ਗੱਲ ਹੋਣੀ ਨਾ ਕੋਈ ਬਾਤ ਹੋਣੀ, ਆਪੇ ਉਹਨਾਂ ਨੂੰ ਪਤਾ ਲੱਗਦਾ, ਆਪੇ ਲੈ ਜਾਂਦੇ।
ਤੇ ਕੁੜੀ ਨੂੰ ਮੈਂ ਉਹ ਜਾ ਕੇ ਆਖਿਆ ਆ, ਉਹਦੀ ਜਾ ਕੇ ਮੈਂ ਮਿੰਨਤ ਤਰਲਾ ਕੀਤਾ, ਫਿਰ ਆਏ ਜੇ। ਆਹ ਤਾਂ ਤੁਸੀਂ ਸਾਰੀ ਉਮਰ ਪੱਠੇ ਪਵਾਈ ਜਾਂਦੇ, ਤੁਸੀਂ ਸਾਰੀ ਉਮਰ ਪੱਠੇ ਪਵਾਈ ਜਾਂਦੇ ਕੋਈ ਗਰੀਬ ਕੋਲੋਂ।
ਪੱਠੇ ਪਾਈ ਜਾਂਦੇ ਕਰਦੇ ਆ।
ਤੁਸੀਂ ਬਹੁਤ ਨੇਕ ਕੰਮ ਕਰਨ ਦੇ।
ਉਹ ਚੱਲ ਜਾ ਗਾ ਆਪਣੇ ਘਰ ਨੂੰ ਜਾ, ਜਾ ਤੂੰ ਵੀ ਮੁੰਡਿਆ ਇੱਥੇ ਪਿਓ ਤੇਰਾ ਡਿਆ, ਦਾਦਾ ਤੇਰਾ ਡੀਕਣ।
ਉਹ ਜਾਂ ਫੇਰ ਤੂੰ ਚੱਲ ਚੱਲ,
ਉਹ ਚੱਲ ਪਾਪਾ, ਇੰਨਾ ਗਰਮ ਨਹੀਂ ਹੋਈਦਾ,
ਚਲੋ ਘਰ ਨੂੰ।
ਕੋਈ ਨੀ ਕੋਈ ਨੀ।
ਤੇਰੀ ਇਸੇ ਗਰਮੀ ਨੇ ਮਰਵਾਇਆ ਸਾਨੂੰ।
ਇਹਨਾਂ ਦੀ ਬਣਾਉਣੀ ਪਾਣੀ ਲੱਗਦਾ ਫਿਰ ਜਿੱਦਾਂ ਦਾ ਇਹਦਾ ਕੰਮ।
ਆ ਜਿਹੜੀਆਂ ਮੇਰੀਆਂ ਸੱਟਾਂ ਨਾ, ਇਹ ਮੈਨੂੰ ਰੜਕਦੀਆਂ ਰਹਿਣੀਆਂ ਸਾਰੀ ਉਮਰ ਹੀ।
ਹਾਂ ਇਹ ਜੇ ਇਹ ਇਹ ਰੜਕਣਗੀਆਂ ਤੇ ਤੁਸੀਂ ਸੇਵਾ ਕਰਨੋਂ ਹਟਣਾ ਵਾ।
ਆ ਮੈਨੂੰ ਮਰਵਾਇਆ ਤੇ ਇਹਨੇ ਮਰਵਾਈਆਂ, ਉਦਾਂ ਮੇਰੇ ਵੱਜਣੀਆਂ ਸੀ। ਆ ਕਰਨਾ ਹਟਣਾ ਵਾ।
ਤੁਰੇ ਫਿਰ ਚੁੱਕ ਕੇ ਹੁਣ ਇੱਕ ਬੰਨਾ।
ਅੰਕਲ ਦੀ ਚਾਲ ਹੁਣ ਵਧੀਆ ਹੋ ਗਈ ਹੈ।
ਆਹ ਮੋਰ ਵਰਗੀ ਹੋ ਗਈ ਕਿ ਨਹੀਂ?
ਜਾਂਦਾ ਫਿਰ ਪਹਿਲਾਂ ਅੰਦਰ।
ਆਹੋ
ਆ ਜਾ, ਬਹਿ ਜਾ ਇੱਥੇ ਹੀ।
ਇੱਥੇ ਹੀ ਬਹਿ ਜਾ ਕੇ ਘਰ ਤੈਨੂੰ ਪਿੰਨੀਆਂ ਨਾਲ ਚਾਹ ਮਿਲਣੀ ਹੈ, ਜਿਹੜੀ ਇੱਥੇ ਉਹਨੇ ਸੇਵਾ ਕਰਤੀ ਉਹ ਉੱਥੇ ਕਰਨੀ।
ਮੈਂ ਪਿਆਸ ਤੇ ਦਿੱਤੀ ਕਾਫੀ ਉਹਨੇ ਇੱਥੇ ਡੈਡੀ ਦੇ ਨੇ।
ਉਹਦਾ ਚੰਗੀ ਨੀ ਤੂੰ ਕੀਤੀ, ਵੇਖ ਲਾ।
ਉਹ ਭਰਾ ਮੈਂ ਚੰਗਾ ਹੀ ਕੀਤਾ ਆ।
ਚੰਗਾ ਕਾਹਦਾ ਕੀਤਾ, ਉਹਦੀਆਂ ਇੱਕ ਬੰਨੋਂ ਕਮਾਨੀਆਂ ਬਹਿ ਗਈਆਂ, ਉਹ ਕਿੱਦਾਂ ਜਾਣ ਡਿਆ ਟੇਢਾ ਟੇਢਾ।
ਨਹੀਂ, ਉਹਦੀ ਤੇ ਬਣਦੀਆਂ ਨਹੀਂ ਜਿੰਨਾ ਸਾਰੇ ਟੱਬਰ ਨੂੰ ਤੁਹਾਨੂੰ ਤੰਗ ਕੀਤਾ ਸੀ ਉਹਨੇ।
ਹੈਂ, ਉਹ ਜਿੱਦਾਂ ਸ੍ਰੀਨਗਰੋਂ ਸੇਬ ਲੱਦ ਕੇ ਟਰੱਕ ਨਹੀਂ ਆਇਆ ਹੁੰਦਾ, ਇੱਕ ਬੰਨੇ ਨੂੰ ਏਦਾਂ ਜਾਂਦਾ ਨਾ, ਉਦਾਂ ਜਾਣ ਡਿਆ ਵਾ।
ਪਰ ਫਰਕ ਮਾਸਾ ਨਹੀਂ ਪਿਆ ਉਹਦੇ 'ਚ, ਫਰਕ ਮਾਸਾ ਨਹੀਂ ਪਿਆ।
ਹੈਂ, ਬੋਲ ਬਾਣੀ ਚ ਨਹੀਂ ਪਿਆ, ਓਦਾਂ ਸਾਰੇ ਸਰੀਰ ਚ ਹੀ ਪੈ ਗਿਆ ਸੀ, ਉਹ ਦੱਸਦਾ ਕਿਸੇ ਨੂੰ ਨਹੀਂ। ਉਹ ਪਟੇ ਪੁਟੇ ਵਾਹਵਾ ਵੱਜੇ ਇਹਦੇ।
ਚੱਲ ਤੰਗ ਤੇ ਹੁੰਦਾ ਨਾ ਜੇ ਟੋਇਲਟ ਜਾਂਦਾ ਹੋਣਾ।
ਹੁਣ ਉਹ ਬਹਿ ਗਏ ਜਾ ਕੇ, ਅੱਗੇ ਸਾਹ ਲੈਂਦਾ ਹੁੰਦਾ ਸੀ ਇੰਨਾ। ਹੈਂ,
ਸੱਟ ਹੈਗੀ ਜੇ ਲੱਗੀ ਆ।
ਹੁਣ ਉਹ ਉੱਥੇ ਪੈਲ ਪਾਈ ਹੋਏ ਉਹਨੇ।
ਚੱਲ ਯਾਰ, ਤੂੰ ਨਾ ਥੋੜਾ ਕੁ ਚਿਰ ਇਹਦੇ ਸਾਹਮਣੇ ਆਈ, ਆਪੇ ਜਦੋਂ ਤੇ ਜ਼ਖਮ ਭਰ ਗਏ ਨਾ, ਇਹਨੇ ਠੰਡਾ ਹੋ ਜਾਣਾ ਵਾ।
ਆਪਾਂ ਬਾਅਦ 'ਚ ਮਿਲ ਲਿਆ ਕਰਾਂਗੇ। ਪਰ ਯਾਰ ਇਹ ਸੁਧਰਨਾ ਚਾਹੀਦਾ, ਇੰਨਾ ਅੰਕਲ ਨੂੰ ਕੁੱਟ ਵੀ ਪਈ ਹੈ ਪੁਲਿਸ ਕੋਲੋਂ, ਫਿਰ ਵੀ ਸੁਭਾਅ 'ਚ ਕੋਈ ਫਰਕ ਨਹੀਂ ਪਿਆ।
ਆਹੋ ਆਹੋ। ਉਹ ਯਾਰ, ਉਹ ਕਹਿੰਦੇ ਨਹੀਂ ਹੁੰਦੇ, ਵਾਰਿਸ ਸ਼ਾਹ ਨਾਲ ਆਦਤਾਂ ਜਾਂਦੀਆਂ ਨੇ, ਭਾਵੇਂ ਕੱਟੀਏ ਪੋਰੀਆਂ ਪੋਰੀਆਂ ਜੀ, ਇਹ ਇਹਦੀਆਂ ਨਹੀਂ ਜਾਣੀਆਂ।
ਇਹਨਾਂ ਇਹਨਾਂ ਦੀਆਂ ਨਹੀਂ ਜਾਣੀਆਂ ਤੇ ਭੁਗਤੋ ਫੇਰ ਸਾਰੀ ਉਮਰ ਤੁਸੀਂ।
ਉਹ ਸਾਨੂੰ ਤੇ ਫਿਰ ਭੁਗਤਣਾ ਹੀ ਪੈਣਾ ਹੁਣ, ਸਾਡਾ ਪਾਪਾ ਜੋ ਆ।
ਹਾਂ, ਇਹ ਤਾਂ ਹੈ, ਹੁਣ ਪਿਓ ਆ, ਉਹਨੂੰ ਕੀ ਕਹਿ ਸਕਦੇ ਆ, ਪਿਓ ਨੇ ਤਾਂ ਪਿਓ ਹੀ ਰਹਿਣਾ।
ਤੂੰ ਤੇ ਉਹੀ ਤੂੰ ਤੇ ਆਪਣੇ ਘਰ ਜਾ ਕੇ ਸੌਂ ਜਾਏਗਾ, ਹੁਣ ਮੈਨੂੰ ਤੇ ਇੱਥੇ ਰਹਿਣਾ ਪੈਣਾ ਕਿ ਨਹੀਂ? ਹੁਣ ਉਹਦੇ ਨਾਲ ਲੜਦਾ ਵੀ ਚੰਗਾ ਨਹੀਂ ਲੱਗਦਾ ਯਾਰ, ਬਜ਼ੁਰਗ ਬੰਦਾ ਹਨਾ।
ਹਾਂ, ਨਹੀਂ ਨਹੀਂ ਲੜਨਾ ਕਰ ਤੂੰ, ਚਲੋ ਉਹ ਹੱਸਦੇ ਰਹੀਦਾ।
ਫਿਰ ਵੇਖਣ ਵਾਲੇ ਲੋਕਾਂ ਨੇ ਕਹਿਣਾ ਯਾਰ, ਲੋਕੀ ਤੈਨੂੰ ਪਤਾ ਤਮਾਸ਼ਾ ਵੇਂਹਦੇ ਆ, ਤੇ ਉਹਦਾ ਤੇ ਸੁਭਾਅ ਹੀ ਇਦਾਂ ਦਾ।
ਲੋਕਾਂ ਗੱਲਾਂ ਬਣਾਉਣੀਆਂ, ਲੋਕਾਂ ਨੇ ਗੱਲਾਂ ਬਣਾਉਣੀਆਂ, ਜਿੰਨੇ ਮੋਹਣੀਆਂ ਗੱਲਾਂ।
ਬਿਲਕੁਲ ਬਿਲਕੁਲ, ਉਹਦਾ ਸੁਭਾਅ ਹੀ ਇਦਾਂ ਦਾ ਵਾ ਨਾ, ਉਹਨੂੰ ਹੁਣ ਕੀ ਕਹੀਏ।
ਚੱਲ ਕੋਈ ਨਹੀਂ,
ਆਹੋ।
ਚੱਲ ਆ ਜਾ ਕਰ ਤੂੰ, ਬਾਅਦ ਆਪਾਂ ਮਿਲ ਲਿਆ ਕਰਾਂਗੇ।
ਆਹੋ, ਚੱਲ ਕੋਈ ਨਹੀਂ।
ਹਾਂ, ਤੇ ਭਾਬੀ ਦੀ ਕੇਅਰ ਕੂਰ ਕਰਿਆ ਕਰ, ਉਹਦੇ ਲੱਗ ਰਿਹਾ ਕਰ ਜ਼ਿਆਦਾ ਟਾਈਮ।
ਆ ਨਹੀਂ, ਹੁਣ ਤਾਂ ਹੀ ਮੈਂ ਜਾਂਦਾ ਨਹੀਂ ਕਿਤੇ, ਘੱਟ ਹੀ ਜਾਈਦਾ, ਫਿਰ ਬਾਅਦ ਚ ਸਹੀ ਕਰਾਂਗੇ ਪਾਰਟੀ ਸ਼ਾਰਟੀ।
ਹਾਂ, ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਦੱਸ ਦੀ ਕੋਈ ਵੀ ਕੰਮ ਹੋਊਗਾ ਤੇ।
ਹਾਂ, ਕੋਈ ਗੱਲ ਨਹੀਂ, ਦੱਸ ਦਾਂਗੇ। ਹੂੰ, ਚੱਲ ਠੀਕ ਆ।
ਚੱਲ ਚੰਗਾ ਫਿਰ, ਮੈਂ ਚੱਲਦਾ, ਮੈਂ ਘਰ ਫੋਨ ਕਰਦਾ ਫਿਰ।
ਹੁਣ ਤੇ ਭਰਾਵਾ ਤੈਨੂੰ ਮੈਂ ਇੰਨਾ ਵੀ ਨਹੀਂ ਕਹਿ ਸਕਦਾ ਆ ਜਾ ਚਾਹ ਪਾਣੀ ਪੀ।
ਨਹੀਂ, ਮੈਂ ਫੋਨ ਕਰ ਦਿੰਦਾ ਘਰ ਵੀ ਨਾ ਰੋਟੀ ਪਕਾ, ਸੋਨੂੰ ਨੇ ਢਿੱਡ ਭਰ ਗਿਆ ਸੋਨੂੰ ਘਰੋਂ ਹੀ।
ਆਹੋ, ਕਰਦੇ ਕਹਿ ਬਾਪੂ ਉਹਦੇ ਨੇ ਵਾਵਾ ਪਾਕਿਸਤਾਨੀ ਲਾਏ ਸੀ ਭਾਰੇ ਭਾਰੇ ਹੈਂ ਨਾਨ।
ਹਾਂ, ਨਾਨ ਖਵਾਲੇ ਆ।
ਆਹੋ, ਚੰਗਾ ਫਿਰ।
Okay okay.